Pro Punjab Tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਯਾਦਵਿੰਦਰ ਸਿੰਘ। ਜਿਵੇਂ ਹਰ ਵੱਡੀ ਖਬਰ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਲੈ ਕੇ ਆਉਂਦੇ ਆ, ਕਾਂਗਰਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੁਹਾਨੂੰ ਦੱਸ ਰਿਹਾ। ਕੱਲ ਤੁਹਾਨੂੰ ਦੱਸਿਆ ਸੀ ਵੀਹ ਦੇ ਕਰੀਬ ਟਿਕਟਾਂ ਕੱਟਣਗੀਆਂ ਕਾਂਗਰਸ ਦੀਆਂ। ਅੱਜ ਤੁਹਾਨੂੰ ਦੱਸ ਰਹੇ ਹਾਂ ਕਿਹੜੇ ਨਵੇਂ ਉਮੀਦਵਾਰ ਉਤਾਰੇ ਜਾਣਗੇ। ਕਾਂਗਰਸ ਦੀ ਆਮ ਆਦਮੀ ਸਿਆਸਤ ਕੀ ਹੈ, ਕਾਂਗਰਸ ਆਮ ਆਦਮੀ ਦੀ ਸਿਆਸਤ ਕਿਵੇਂ ਕਰੇਗੀ? ਕਿਉਂਕਿ ਰਾਹੁਲ ਗਾਂਧੀ, ਜਦੋਂ ਆਮ ਆਦਮੀ ਪਾਰਟੀ ਬਣੀ ਨਹੀਂ ਸੀ, ਰਾਹੁਲ ਗਾਂਧੀ ਆਮ ਆਦਮੀ ਦਾ ਨਾਰਾ ਦਿੰਦੇ ਸੀ ਔਰ ਯੂਥ ਕਾਂਗਰਸ 'ਚ ਬਹੁਤ ਸਾਰੇ ਚਿਹਰੇ ਨਵੇਂ ਲੈ ਕੇ ਆਏ ਸੀ, ਆਮ ਘਰਾਂ ਦੇ ਨੌਜਵਾਨ। ਤਾਂ ਇਸ ਵਾਰ ਕਾਂਗਰਸ ਕੀ ਕਰਨ ਜਾ ਰਹੀ ਹੈ, ਤੁਹਾਨੂੰ ਵੱਡੀ ਖਬਰ ਦੱਸ ਰਹੇ ਹਾਂ। ਕਾਂਗਰਸ ਇਸ ਵਾਰ ਘੱਟੋ ਘੱਟ ਪੰਦਰਾਂ ਤੋਂ ਵੀਹ ਚਿਹਰੇ ਆ ਜਿਹੜੇ ਉਤਾਰੇਗੀ, ਜਿਨ੍ਹਾਂ 'ਚ ਡਰਾਈਵਰ ਦੇਖੋਗੇ ਤੁਸੀਂ, ਕਿਸੇ ਡਰਾਈਵਰ ਨੂੰ ਸੀਟ ਦਿੱਤੀ ਗਈ ਹੈ, ਜਿਹ 'ਚ ਦੇਖੋਗੇ ਡਾਕਟਰ ਨੂੰ ਸੀਟ ਦਿੱਤੀ ਗਈ ਹੈ, ਤੁਸੀਂ ਦੇਖੋਗੇ ਕਿਸੇ ਅਧਿਆਪਕ ਨੂੰ, ਤੁਹਾਡੇ ਇਲਾਕੇ ਦੇ ਬਹੁਤ ਰਿਸਪੈਕਟਡ ਅਧਿਆਪਕ ਨੂੰ, ਤੁਹਾਡੇ ਇਲਾਕੇ ਦੇ ਉਹ ਵਿਅਕਤੀ ਨੂੰ ਜਿਹੜਾ ਕੋਈ ਸਮਾਜਿਕ ਕੰਮਾਂ ਨਾਲ ਜੁੜਿਆ ਹੋਇਆ ਪਰ ਡਰਾਈਵਿੰਗ ਦਾ ਕੰਮ ਕਰ ਰਿਹਾ, ਉਹਨੂੰ ਦੇ ਦਿੱਤੀ ਜਾਏਗੀ। ਯਾਨੀ
ਮੇਰਾ ਬਿੱਲ ਤੀਹ ਹਜ਼ਾਰ ਖੜਿਆ ਸੀ, ਟੈਨਸ਼ਨ ਰਹਿੰਦੀ ਸੀ ਸਾਰੀ ਵਾਰ ਕਿ ਕਿਵੇਂ ਬਿੱਲ ਭਰੀਏ।
ਪੈਂਤੀ ਹਜ਼ਾਰ ਪੰਜ ਸੌ ਛਿਆਲੀ ਰੁਪਈਆਂ ਦਾ ਬਿੱਲ ਸੀਗਾ ਜੀ।
ਤਿੰਨ ਸਾਲ ਤੋਂ ਬਕਾਇਆ ਖੜਾ ਸੀਗਾ ਸੱਤਰ ਹਜ਼ਾਰ ਰੁਪਏ ਬਿਜਲੀ ਦਾ ਬਿੱਲ ਜੀ।
ਜਿਹਦੇ 'ਚ ਬਿੱਲ ਭਰਨ ਦੀ ਸਮਰੱਥਾ ਨਹੀਂ ਹੈ, ਉਹਦੇ ਵਾਸਤੇ ਪੰਜਾਬ ਸਰਕਾਰ ਹੈ, ਉਹਦੇ ਵਾਸਤੇ ਮੈਂ
ਤੇ ਬਿੱਲ ਸਾਨੂੰ ਸਤੱਤਰ ਹਜ਼ਾਰ ਰੁਪਇਆ ਆਇਆ ਸੀ ਤੇ ਉਹ ਜੀ ਚੰਨੀ ਸਾਹਿਬ ਨੇ ਸਾਡਾ ਮਾਫ ਕਰਾਤਾ।
ਤਰਵੰਜਾ ਹਜ਼ਾਰ ਬਿੱਲ ਸਾਡਾ ਮਾਫ ਕਰਵਾਇਆ ਚੰਨੀ ਸਾਹਿਬ ਨੇ ਜੀ, ਬਹੁਤ ਬਹੁਤ ਇਹਦਾ ਧੰਨਵਾਦ।
ਪੰਜਾਬ ਦੇ ਵਿੱਚ ਤਰਵੰਜਾ ਲੱਖ ਪਰਿਵਾਰ ਜਿਨ੍ਹਾਂ ਦੇ ਬਕਾਏ ਖੜੇ ਆ, ਜਿਹੜੇ ਬਿਜਲੀ ਦੇ ਬਕਾਏ ਨਹੀਂ ਭਰ ਪਾ ਰਹੇ, ਉਹ ਪੰਜਾਬ ਸਰਕਾਰ ਉਹਨਾਂ ਦੇ ਭਰੇਗੀ, ਉਹਨਾਂ ਨੂੰ ਭਰਨ ਦੀ ਲੋੜ ਨਹੀਂ।
ਹਾਂਜੀ, ਚੰਨੀ ਜੀ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਸੀ, ਉੱਨੀ ਹਜ਼ਾਰ ਸੱਤ ਸੌ ਚਾਲੀ ਰੁਪਏ ਸਾਨੂੰ ਬਿੱਲ ਆਇਆ ਸੀਗਾ ਜੀ, ਤੇ ਉਹ ਸਾਡਾ ਬਿੱਲ ਮਾਫ ਹੋ ਚੁੱਕਿਆ।
ਗਰੀਬਾਂ ਦਾ ਉਹ ਬੱਚਾ, ਗਰੀਬਾਂ ਦੀ ਅਸੀਂ ਸਾਡੇ ਲਈ ਸਾਰੇ ਨਿਭਾ ਚੁੱਕਾ, ਨਿਭਾਉਂਦਾ ਹੀ ਰਹੂਗਾ।
ਪੰਦਰਾਂ ਸੌ ਕਰੋੜ ਰੁਪਈਆ ਮਾਫ ਕੀਤਾ ਹੈ ਤੇ ਉਹਨਾਂ ਦੇ ਸਾਰੇ ਬਿਜਲੀ ਦੇ ਬਿੱਲ ਫਾੜਤੇ ਹੈ। ਉਹਨਾਂ ਦੇ ਬਿੱਲਾਂ 'ਚ ਲਿਖ ਕੇ ਆ ਗਿਆ ਹੈ ਕਿ ਤੁਹਾਡਾ ਬਕਾਇਆ ਸਰਕਾਰ ਨੇ ਭਰਤਾ, ਤੁਹਾਨੂੰ ਹੁਣ ਭਰਨ ਦੀ ਲੋੜ ਨਹੀਂ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਚੰਨੀ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਮਜਬੂਰੀਆਂ ਨੂੰ ਸਮਝਿਆ ਤੇ ਸਾਡਾ ਬਿੱਲ ਮਾਫ ਕਰਿਆ।
ਅਸੀਂ ਧੰਨਵਾਦ ਕਰਦੇ ਹਾਂ ਸੀਐਮ ਚੰਨੀ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਗਰੀਬ ਬੰਦਿਆਂ ਦੀ ਬਾਂਹ ਫੜੀ।
ਤੇ ਚੰਨੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ।
ਆਉਣ ਵਾਲੀ ਸਰਕਾਰ ਵੀ ਸਾਨੂੰ ਚੰਨੀ ਸਾਹਿਬ ਦੀ ਚਾਹੀਦੀ ਹੈ ਜੀ।
ਚਾਹੀਦੀ ਆ।
ਜਨਤਾ ਦੀ ਸਰਕਾਰ, ਜਨਤਾ ਦੇ ਨਾਲ, ਇੱਕੋ ਟੀਚਾ, ਪੰਜਾਬ ਖੁਸ਼ਹਾਲ।
ਕਰਨੀਆਂ ਪੈਣਗੀਆਂ। ਕਾਂਗਰਸ ਬਹੁਤ ਸਾਰੇ ਚਿਹਰਿਆਂ ਨੂੰ ਜਿਹਾ ਨੂੰ ਉਤਾਰਨ ਜਾ ਰਹੀ ਆ। ਬਹੁਤ ਵੱਡੀਆਂ ਸੀਟਾਂ ਹੁੰਦੀਆਂ ਨੇ ਇਹ। ਇੱਥੇ ਤਾਂ ਕਿਹਾ ਜਾਂਦਾ ਇੱਕ ਸੀਟ ਲੈਣ ਲਈ ਕਰੋੜਾਂ ਰੁਪਏ ਦੇਣੇ ਪੈਂਦੇ ਨੇ। ਇਹ ਸਾਰੀ ਰਾਜਨੀਤੀ ਦੀ ਗੱਲ ਕਰ ਰਹੇ ਹਾਂ ਅਸੀਂ ਕਿ ਸੀਟਾਂ ਮੁੱਲ ਵਿਕਦੀਆਂ ਨੇ ਪਾਰਟੀਆਂ 'ਚ। ਇਹ ਅਸੀਂ ਬਕਾਇਦਾ ਤੌਰ ਤੇ ਇਹਦੀ ਗੱਲ ਪੰਜਾਬ ਦੀ ਸਿਆਸਤ 'ਚ ਵੀ ਹੁੰਦੀ ਆ, ਥਾਂ ਥਾਂ ਦੇ ਉੱਤੇ ਦੀ ਗੱਲ ਹੁੰਦੀ ਹੈ ਕਿ ਸੀਟ ਕਿਵੇਂ ਮਿਲਦੀ ਆ, ਸੀਟ ਕਿਵੇਂ ਹੈ, ਕਿਸੇ ਸੈਲੀਬ੍ਰਿਟੀ ਨੂੰ ਦੇ ਦਿਓ। ਪਰ ਇੱਕ ਨਵੀਂ ਸਿਆਸਤ ਕਾਂਗਰਸ ਉਹ ਸਾਰੇ ਮਾਹੌਲ ਨੂੰ ਭਾਂਪਦਿਆਂ, ਮਾਹੌਲ ਭਾਂਪ ਰਹੀ ਹੈ ਕਾਂਗਰਸ, ਉਹ ਸਾਰੇ ਮਾਹੌਲ ਨੂੰ ਭਾਂਪਦਿਆਂ ਕਾਂਗਰਸ ਨੂੰ ਲੱਗਦਾ ਕਿ ਇੱਕ ਨਵੀਂ ਸਿਆਸਤ ਪੰਜਾਬ 'ਚ ਕਰਨ ਦੀ ਲੋੜ ਆ, ਐਕਸਪੈਰੀਮੈਂਟ ਕਰਨ ਦੀ ਲੋੜ ਆ, ਤਜਰਬਾ ਕਰਨ ਦੀ ਲੋੜ ਹੈ, ਪੰਜਾਬ ਦੇ ਲੋਕਾਂ ਨੂੰ ਇਹ ਜਚਾਉਣ ਦੀ ਲੋੜ ਹੈ। ਤੁਹਾਡਾ ਬਦਲ, ਤੁਹਾਡਾ ਨਵੀਂ ਗੱਲ, ਨਵੀਂ ਗੱਲ ਕੀ ਹੈ? ਕੈਪਟਨ ਅਮਰਿੰਦਰ ਸਿੰਘ ਨੂੰ ਚੇਂਜ ਕੀਤਾ, ਸੀਐਮ ਚੰਨੀ ਲਿਆਂਦੇ, ਇੱਕ ਨਵੀਂ ਗੱਲ ਹੋ ਗਈ। ਨਵੀਂ ਗੱਲ ਕੀ ਹੈ ਕਿ ਅਜਿਹੇ ਚਿਹਰੇ ਲਿਆਂਦੇ ਜਾਣ ਜਿਨ੍ਹਾਂ ਦੇ ਨਾਲ ਪਾਰਟੀ ਦੀ ਲੁੱਕ ਬਦਲਦੇ, ਜਿਨ੍ਹਾਂ ਦੇ ਨਾਲ ਪਾਰਟੀ ਬਾਰੇ ਜੋ ਇੱਕ ਸਮਝ ਆ ਲੋਕਾਂ ਦੀ ਉਹ ਬਦਲਦੇ, ਜਿਨ੍ਹਾਂ ਦੇ ਬਾਰੇ ਇੱਕ ਜਿਹੜੀ ਇਮੇਜੀਨੇਸ਼ਨ ਆ ਲੋਕਾਂ ਦੀ ਪਾਰਟੀ ਦੇ ਬਾਰੇ, ਕਾਂਗਰਸ ਬਾਰੇ ਇੱਕ ਇਮੇਜੀਨੇਸ਼ਨ ਆ ਲੋਕਾਂ ਦੀ, ਕਾਂਗਰਸ ਕੀ ਹੈ, ਉਸ ਇਮੇਜੀਨੇਸ਼ਨ ਨੂੰ ਜਾਂ ਕਹਦੀ ਉਸ ਪਰਸੈਪਸ਼ਨ ਨੂੰ ਕਿਵੇਂ ਤੋੜਿਆ ਜਾਵੇ। ਇਲੈਕਸ਼ਨ ਕੀ ਹੁੰਦੀ ਹੈਗੀ? ਪਰਸੈਪਸ਼ਨ ਜੋ ਬਣ ਰਹੀ ਹੈ, ਕਿਹਾ ਜਾਂਦਾ politics is all about perception. Perception ਕਿਵੇਂ ਬਦਲਣੀ ਆ? ਕਾਂਗਰਸ ਪਰਸੈਪਸ਼ਨ ਦੀ ਲੜਾਈ ਲੜ ਰਹੀ ਹੈ। ਰਾਜਨੀਤੀ 'ਚ ਬੰਦਾ ਹਮੇਸ਼ਾ ਹੀ ਪਰਸੈਪਸ਼ਨ ਦੀ ਲੜਾਈ ਲੜਦਾ ਕਿ ਪਰਸੈਪਸ਼ਨ ਉਹਦੀ ਕਿਵੇਂ ਵੱਡੀ ਹੋਵੇ, ਲੋਕ ਉਸ ਪਰਸੈਪਸ਼ਨ ਨੂੰ ਰਿਸੀਵ ਤੇ ਕਨਸੀਵ ਕਿਵੇਂ ਕਰਦੇ ਨੇ, ਇਹ ਵੀ ਰਾਜਨੀਤੀ ਸਭ ਤੋਂ ਅਹਿਮ ਗੱਲ ਹੁੰਦੀ ਹੈ। ਇਸੇ ਕਰਕੇ ਕਾਂਗਰਸ ਨੇ ਇੱਕ ਵੱਡੇ ਮੰਥਨ ਤੋਂ ਬਾਅਦ ਤੁਹਾਨੂੰ ਵੱਡੀ ਖਬਰ ਅਸੀਂ ਦੱਸ ਰਹੇ ਹਾਂ, ਕਾਂਗਰਸ ਦੇ ਨਾਲ ਜੁੜੀ ਹੋਈ ਹੈਰਾਨ ਰਹਿ ਜਾਣਗੇ ਟ੍ਰੈਡੀਸ਼ਨਲ ਕਾਂਗਰਸੀ, ਜਿਹੜੇ ਮਾਵੇ ਵਾਲੇ ਕੁੜਤੇ ਪਜਾਮੇ ਪਾਉਂਦੇ ਨੇ, ਸੁਣ ਲਓ, ਉਹ ਮਾਵੇ ਵਾਲੇ ਕੁੜਤੇ ਪਜਾਮੇ ਪਾਉਣ ਵਾਲੇ ਕਾਂਗਰਸੀ ਸੁਣ ਲੈਣ। ਕਾਂਗਰਸ ਦੇ ਅੰਦਰ ਜਿਹੜਾ ਕਾਂਗਰਸੀ ਕਲਚਰ ਹੁੰਦਾ ਸੀ, ਜਿਹੜਾ ਕਾਂਗਰਸ ਦਾ ਏਸੀ ਰੂਮ ਕਲਚਰ ਹੈ, ਜਿਹੜਾ ਕਾਂਗਰਸ ਦਾ ਤਮਾਮ ਤਰ੍ਹਾਂ ਦਾ ਕਲਚਰ ਸੀ, ਉਸ ਕਲਚਰ ਦੇ ਖਿਲਾਫ ਜਾ ਕੇ ਕਾਂਗਰਸ ਇੱਕ ਨਵਾਂ ਤਜਰਬਾ ਕਰਨ ਜਾ ਰਹੀ ਹੈ। ਜਿਹੜੀ ਕਾਕਿਆਂ ਦੀ ਰਾਜਨੀਤੀ ਹੈ, ਕਾਕਿਆਂ ਦੀ ਰਾਜਨੀਤੀ ਤੋਂ ਆਮ ਘਰਾਂ ਦੀ ਰਾਜਨੀਤੀ ਦਾ ਸੁਨੇਹਾ ਦੇਣਾ ਚਾਹੁੰਦੀ ਹੈ ਕਾਂਗਰਸ ਕਿ ਅਸੀਂ ਸਿਰਫ ਕਾਕਿਆਂ ਦੀ ਪਾਰਟੀ ਨਹੀਂ ਆ, ਅਸੀਂ ਸਿਰਫ ਸਰਦਾਰਾਂ ਦੀ ਪਾਰਟੀ ਨਹੀਂ ਆ, ਅਸੀਂ ਸਿਰਫ ਐਲੀਟ ਦੀ ਪਾਰਟੀ ਨਹੀਂ ਆ, ਅਸੀਂ ਸਿਰਫ ਫਿਊਡਲ ਲੋਕਾਂ ਦੀ ਪਾਰਟੀ ਨਹੀਂ ਆ, ਅਸੀਂ ਜ਼ਗੀਰਦਾਰਾਂ ਦੀ ਪਾਰਟੀ ਨਹੀਂ ਆ, ਅਸੀਂ ਇੱਕ ਆਮ ਇਨਸਾਨ ਦੀ ਪਾਰਟੀ ਆ। ਰਾਹੁਲ ਗਾਂਧੀ ਇਹ ਰਾਜਨੀਤੀ ਸ਼ੁਰੂ ਤੋਂ ਕਰਦੇ ਰਹੇ ਨੇ। ਜਦੋਂ ਵੀ ਪਹਿਲੀ ਵਾਰ ਯੂਪੀਏ ਸਰਕਾਰ ਬਣਦੀ ਹੈ, ਦੂਜੀ ਵਾਰ ਦੀ ਯੂਪੀਏ ਸਰਕਾਰ ਦੇ ਅੰਦਰ ਵੀ ਰਾਹੁਲ ਗਾਂਧੀ ਦੇ ਬਹੁਤ ਸਾਰੇ ਨਾਅਰੇ ਲਏ ਨੇ। ਇਸੇ ਕਰਕੇ ਰਾਹੁਲ ਗਾਂਧੀ ਰਾਜਨੀਤੀ 'ਚ ਬਹੁਤ ਸਾਰੇ ਅਜਿਹੇ ਲੋਕਾਂ ਨੂੰ ਲਿਆਉਂਦੇ ਵੀ ਰਹੇ ਨੇ। ਤੁਸੀਂ ਪੰਜਾਬ 'ਚ ਦੇਖੋਗੇ, ਯੂਥ ਕਾਂਗਰਸ ਦੇਖੋਗੇ, ਹੋਰ ਥਾਵਾਂ ਤੇ ਦੇਖੋਗੇ, ਆਮ ਘਰਾਂ ਦੇ ਜਵਾਕ ਨੇ ਜਿਹੜੇ, ਉਹਨਾਂ ਨੂੰ ਇੱਕ ਐਕਸਪੈਰੀਮੈਂਟ ਦੇ ਥਰੂ ਰਾਜਨੀਤੀ ਦੇ ਅੰਦਰ ਲਿਆਂਦਾ ਗਿਆ। ਉਹਨਾਂ ਨੂੰ ਕੋਸ਼ਿਸ਼ ਕੀਤੀ ਗਈ ਕਿ ਕਿਸ ਤਰੀਕੇ ਦੇ ਨਾਲ ਰਾਜਨੀਤੀ ਨੂੰ ਸਾਧਿਆ ਜਾਵੇ। ਪਰ ਤੁਸੀਂ ਹੈਰਾਨ ਹੋਵੋਗੇ ਕਿਉਂਕਿ ਅਕਸਰ ਜਿਹੜਾ ਰਾਜਨੀਤੀ ਕੀ ਹੁੰਦੀ ਹੈ, ਜਿਹੜਾ ਸਮੇਂ ਦੇ ਮਾਹੌਲ ਨੂੰ ਪਰਖ ਲੈਂਦਾ, ਜਿਹਨੂੰ ਲੱਗਦਾ ਕਿ ਮਾਹੌਲ ਹੁਣ ਇਹ ਆ, ਇਹ ਮਾਹੌਲ ਦੇ ਮੁਤਾਬਕ ਰਾਜਨੀਤੀ ਹੋਣੀ ਚਾਹੀਦੀ ਹੈ। ਸਥਿਰ ਕੁਝ ਨਹੀਂ ਹੁੰਦਾ ਰਾਜਨੀਤੀ 'ਚ। ਜਿਹੜਾ ਬੰਦਾ ਇਹ ਮੰਨ ਲੂ ਕਿ ਰਾਜਨੀਤੀ ਦੀ ਇੱਕ ਪਰਿਭਾਸ਼ਾ ਘੜੀ ਗਈ, ਰਾਜਨੀਤੀ ਆ ਹੁੰਦੀ ਹੈ, ਨਾ ਲੋਕਤੰਤਰ ਐ ਹੁੰਦਾ ਕਿ ਲੋਕਤੰਤਰ ਇਹ ਹੁੰਦਾ। ਲੋਕਤੰਤਰ ਹਮੇਸ਼ਾ ਇਵੋਲਵ ਹੁੰਦਾ ਰਹਿੰਦਾ, ਲੋਕਤੰਤਰ ਹਮੇਸ਼ਾ ਸੰਕਟਾਂ 'ਚ ਰਹਿੰਦਾ। ਜਿਵੇਂ ਬੰਦੇ ਦੇ ਅੰਦਰ ਸਾਰੀਆਂ ਉਹ ਚੀਜ਼ਾਂ ਹੁੰਦੀਆਂ ਨੇ, ਉਸੇ ਤਰੀਕੇ ਦੇ ਨਾਲ ਲੋਕਤੰਤਰ ਤੇ ਉਸੇ ਤਰੀਕੇ ਨਾਲ ਰਾਜਨੀਤੀ ਦੇ ਅੰਦਰ ਸਥਿਰਤਾ ਨਾਂ ਦਾ ਕੋਈ ਸ਼ਬਦ ਨਹੀਂ ਹੁੰਦਾ ਕਿ ਸਥਿਰ ਹੈ, ਇੱਕ ਘੜਦਾ ਫਾਰਮੂਲਾ ਐ ਹੋਊਗੀ ਕਾਂਗਰਸ, ਐਵੇਂ ਹੋਏਗੀ ਰਾਜਨੀਤੀ। ਨਹੀਂ, ਬਦਲਦੇ ਹਾਲਾਤਾਂ ਮੁਤਾਬਕ, ਬਦਲਦੇ ਸਮਾਂ, ਸਥਾਨ, ਸਥਿਤੀਆਂ ਦੇ ਮੁਤਾਬਕ ਮਾਹੌਲ ਬਦਲ ਜਾਂਦਾ ਹੈ। ਜਿਹੜੇ ਸਰਵੇ ਆ ਰਹੇ ਨੇ ਉਹਨਾਂ 'ਚ ਬਹੁਤ ਸਾਰਾ ਕੁਝ ਰਿਫਲੈਕਟ ਹੋ ਰਿਹਾ, ਉਹਦੇ ਮੁਤਾਬਕ ਕਾਂਗਰਸ ਨੇ ਆਪਣੀ ਰਣਨੀਤੀ ਬਦਲੀ ਹੈ। ਇਹ 'ਚ ਬਹੁਤ ਸਾਰੇ ਤੁਹਾਨੂੰ ਆਮ ਘਰਾਂ ਦੇ ਮੁੰਡੇ ਦਿਖਣਗੇ, ਉਹ ਨੌ ਉਹ ਬੰਦੇ ਦਿਖਣਗੇ ਜਿਹੜੇ ਤੁਸੀਂ ਇਮੇਜਿਨ ਹੀ ਨਹੀਂ ਕਰ ਸਕਦੇ। ਤੁਹਾਡੇ ਇਲਾਕੇ ਦਾ ਕੋਈ ਅਜਿਹਾ ਬੰਦਾ ਜਿਹੜਾ ਤੁਸੀਂ ਕਦੇ ਇਮੇਜਿਨ ਹੀ ਨਹੀਂ ਕੀਤਾ ਹੋਣਾ। ਮਾਲਵੇ ਦੇ ਅੰਦਰ ਸਾਨੂੰ ਪਤਾ ਲੱਗਿਆ ਕੁਝ ਸੀਟਾਂ ਤੇ ਅਜਿਹੇ ਲੋਕ ਉਤਾਰੇ ਜਾਣਗੇ, ਤੁਹਾਨੂੰ ਹੈਰਾਨੀ ਹੋਏਗੀ ਕਿ ਇਹ ਕਾਂਗਰਸ ਦਾ ਕੈਂਡੀਡੇਟ ਹੋ ਸਕਦਾ। ਉਹ ਪਰਸੈਪਸ਼ਨ ਨੂੰ ਤੋੜਨ ਲਈ ਕਿ ਕਾਂਗਰਸ ਦੇ ਬਾਰੇ ਜਿਹੜੀ ਇੱਕ ਮੇਨ ਸਟ੍ਰੀਮ ਪੋਲਿਟਿਕਸ ਬਾਰੇ, ਕਿਉਂਕਿ ਪੰਜਾਬ 'ਚ ਇੱਕ ਵੱਡੀ ਗੱਲ ਆ, ਲੋਕ ਕਹਿੰਦੇ ਆ ਰਵਾਇਤੀ ਪਾਰਟੀਆਂ, ਰਵਾਇਤੀ ਸਿਆਸਤ, ਖਾਸ ਤੌਰ ਤੇ ਲੋਕ ਅੱਕੇ ਪਏ ਆ ਫਾਰਮਲ ਗੱਲਾਂ ਤੋਂ, ਫਾਰਮੈਲਿਟੀ ਤੋਂ, ਰਵਾਇਤ ਤੋਂ। ਰਵਾਇਤ ਦਾ ਮਤਲਬ ਇਹ ਨਹੀਂ ਕਿ ਰਵਾਇਤ ਸਾਡਾ ਇਤਿਹਾਸ ਵੀ ਹੁੰਦਾ, ਉਹ ਇੰਪੋਰਟੈਂਟ ਆ ਜੋ ਸਾਡੇ ਕੋਲ ਰਵਾਇਤ ਦਾ ਇਤਿਹਾਸ ਆ, ਪਰ ਜਿਹੜੀ ਇਹ ਰਵਾਇਤ ਆ ਕਿ ਇੱਕ ਵਾਰ ਇਹ, ਇੱਕ ਵਾਰ ਇਹ, ਜਾਂ ਇਸ ਤਰ੍ਹਾਂ ਦੀ ਰਾਜਨੀਤੀ, ਇਸ ਤਰ੍ਹਾਂ ਦੀ ਰਾਜਨੀਤੀ, ਇਹੀ ਬੰਦੇ ਰਾਜਨੀਤੀ ਕਰ ਸਕਣਗੇ, ਦੂਜੇ ਬੰਦਿਆਂ ਕੋਲ ਹੋਪ ਹੀ ਨਹੀਂ। ਲੋਕਤੰਤਰ ਦਾ ਮਤਲਬ ਇਹ ਆ ਜਿਹਦੇ ਕੋਲ ਇਲੈਕਸ਼ਨ 'ਚ ਖਰਚਣ ਨੂੰ ਪੰਜ ਕਰੋੜ ਰੁਪਈਆ ਹੈਗਾ, ਜਿਹਦੇ ਕੋਲ ਇਲੈਕਸ਼ਨ 'ਚ ਖਰਚਣ ਨੂੰ ਦਸ ਕਰੋੜ ਰੁਪਈਆ ਹੈਗਾ, ਉਹੀ ਚੋਣ ਲੜੇਗਾ। ਜਿਹੜਾ ਸਭ ਕੁਝ ਮੈਨੇਜ ਕਰ ਸਕਦਾ ਉਹੀ ਚੋਣ ਲੜੇਗਾ। ਉਹ ਸਾਰੀਆਂ ਚੀਜ਼ਾਂ ਦੀਆਂ ਧਾਰਨਾਵਾਂ ਨੂੰ ਚੋੜ ਤੋੜਦੇ ਹੋਇਆਂ ਤੁਸੀਂ ਪ੍ਰੋ ਪੰਜਾਬ ਦੀ ਹਰ ਖਬਰ ਤੇ ਮੋਹਰ ਲੱਗਦੀ ਦੇਖੀ ਹੈ। ਆਉਣ ਵਾਲੇ ਦਿਨਾਂ ਦੇ ਅੰਦਰ ਪਹਿਲੀ ਲਿਸਟ 'ਚ ਹੀ ਸ਼ਾਇਦ ਕੁਝ ਇਸ ਤਰ੍ਹਾਂ ਦੇ ਨਾਂ ਆ ਜਾਣ, ਜੇ ਪਹਿਲੀ 'ਚ ਨਾ ਆਏ ਦੂਜੀ 'ਚ ਆ ਜਾਣਗੇ। ਤੁਸੀਂ ਦੇਖੋਗੇ ਉਹ ਲਿਸਟਾਂ 'ਚ ਅਜਿਹੇ ਨਾਂ ਆਉਣਗੇ ਜਿਨ੍ਹਾਂ ਦੇ ਬਾਰੇ ਜਿਵੇਂ ਅਸੀਂ ਕਹਿ ਰਹੇ ਹਾਂ ਡਾਕਟਰ, ਕੋਈ ਬਿਹਤਰ ਡਾਕਟਰ, ਕੋਈ ਇਸ ਤਰ੍ਹਾਂ ਦਾ ਵਿਅਕਤੀ ਜਿਹੜਾ ਡਰਾਈਵਿੰਗ ਕਰਦਾ ਰਿਹਾ, ਹੌਲਦਾਰ, ਸਾਨੂੰ ਪਤਾ ਲੱਗਿਆ ਹੌਲਦਾਰ ਤੱਕ ਕੋਈ ਇਸ ਤਰ੍ਹਾਂ ਦਾ ਵਿਅਕਤੀ ਹੋ ਗਿਆ ਜਿਹੜਾ ਹੌਲਦਾਰ ਰਿਹਾ ਇਲਾਕੇ ਦਾ, ਪਰ ਉਹਦੀ ਛਵੀ ਹੈ ਜਿਹੜੀ ਜਿਹੜੀ ਉਹਦੀ ਇਮੇਜ ਆ ਉਹ ਬਹੁਤ ਸ਼ਾਨਦਾਰ ਆ, ਲੋਕ ਉਹਨੂੰ ਪਿਆਰ ਕਰਦੇ ਨੇ। ਇਸ ਤਰ੍ਹਾਂ ਦਾ ਵਿਅਕਤੀ ਵੀ, ਡਰਾਈਵਰ, ਕੰਡਕਟਰ, ਟੀਚਰ, ਹਰ ਵਰਗਾਂ ਦੇ ਅੰਦਰ ਇੱਕ ਸੁਨੇਹਾ, ਜਿਵੇਂ ਚੰਨੀ ਕਹਿੰਦੇ ਆ ਨਾ, ਮੈਨੂੰ ਸਭ ਕੁਝ ਚਲਾਉਣਾ ਆਉਂਦਾ, ਮੈਨੂੰ ਬੱਸ ਵੀ ਆਉਂਦੀ ਹੈ, ਮੈਨੂੰ ਟੈਂਕਰ ਵੀ ਆਉਂਦਾ, ਮੈਨੂੰ ਰੋਡ ਰੋਲਰ ਵੀ ਆਉਂਦਾ, ਮੈਨੂੰ ਇਹ ਵੀ ਆਉਂਦਾ, ਮੈਨੂੰ ਉਹ ਵੀ ਆਉਂਦਾ। ਉਸੇ ਤਰ੍ਹਾਂ ਦੇ ਬੰਦਿਆਂ ਨੂੰ ਵੀ ਰਿਫਲੈਕਟ ਕਰਾਇਆ ਜਾਏਗਾ ਕਿ ਚੰਨੀ ਹੀ ਨਹੀਂ ਕਹਿੰਦੇ ਇਹ ਸਿਆਸਤ ਅਸਲ 'ਚ ਚੰਨੀ ਹੀ ਨਹੀਂ ਕਹਿ ਰਹੇ, ਸਾਡੀ ਸਿਆਸਤ ਸੱਚਮੁੱਚ ਆਮ ਆਦਮੀ ਦੀ ਸਿਆਸਤ ਹੈ। ਇਸ ਤਰ੍ਹਾਂ ਦੀ ਰਾਜਨੀਤੀ ਕਾਂਗਰਸ ਕਰਨ ਜਾ ਰਹੀ ਹੈ। ਤੁਹਾਨੂੰ ਵੱਡੀ ਖਬਰ ਦੱਸ ਰਹੇ ਹਾਂ, ਆਉਣ ਵਾਲੇ ਦਿਨਾਂ ਦੇ ਅੰਦਰ ਤੁਸੀਂ ਦੇਖੋਗੇ ਇਸ ਤਰ੍ਹਾਂ ਦੀ ਅਨਾਉਂਸਮੈਂਟ ਕਾਂਗਰਸ ਦੇ ਮੰਚ ਤੋਂ ਹੋਏਗੀ। ਕਾਂਗਰਸ ਇੱਕ ਨੈਰੇਟਿਵ ਚੇਂਜ ਕਰਨ ਦੀ ਗੱਲ ਕਰੇਗੀ, ਕਿਉਂਕਿ ਇਹ ਮੇਰਾ ਨਿੱਜੀ ਤੌਰ ਤੇ ਮੰਨਣਾ, ਇਹ ਇਲੈਕਸ਼ਨ ਜਿੰਨੀ ਨੇੜੇ ਆ, ਆਮ ਤੌਰ ਤੇ ਹੁੰਦਾਗਾ, ਬਹੁਤ ਲੰਬੇ ਸਮੇਂ ਤੋਂ ਇਲੈਕਸ਼ਨਾਂ ਦੇਖਦੇ ਆਏ ਆ, ਕੋਈ ਨੈਰੇਟਿਵ ਬਿਲਡ ਹੁੰਦਾ, ਪਰ there is no narrative. ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਕਿ ਹਰ ਪਾਰਟੀ ਜ਼ੋਰ ਲਾ ਰਹੀ ਹੈ, ਪੈਸਾ ਖਰਚ ਰਹੀ ਹੈ, ਕੰਪੇਨ ਬਣਾ ਰਹੀ ਹੈ, ਪਰ ਕਿਸੇ ਦਾ ਹਵਾ ਨਹੀਂ ਬਣ ਰਹੀ, ਮਾਹੌਲ ਨਹੀਂ ਬਣ ਰਿਹਾ। ਜਿਹੜਾ ਕਹਿੰਦੇ ਨਾ ਹਵਾ ਹੈਗੀ, ਕਿਸੇ ਦੀ ਨਹੀਂ ਲੱਗਦਾ ਕਿ ਹਵਾ ਕਿਹਦੀ ਹੈਗੀ। ਸਾਰੇ ਜ਼ੋਰ ਲਾ ਰਹੇ ਨੇ, ਆਪਣੀ ਆਪਣੀ ਹਵਾ ਬਣਾ ਰਹੇ ਨੇ, ਪਰ ਇੱਕ ਕਿਸੇ ਪਾਰਟੀ ਦੀ ਜਿਵੇਂ ਹਵਾ ਝੁੱਲ ਜਾਂਦੀ ਹੈ, ਉਹ ਤੁਹਾਨੂੰ ਇਹ ਚੋਣ 'ਚ ਨਜ਼ਰ ਨਹੀਂ ਆ ਰਹੀ। ਤਾਂ ਫਿਰ ਕੀ ਹੈਗਾ, ਤੁਸੀਂ ਇੱਕ ਨਵਾਂ ਨੈਰੇਟਿਵ ਲੈ ਕੇ ਆਉਂਦੇ ਹੋ, ਤੁਸੀਂ ਕੋਸ਼ਿਸ਼ ਕਰਦੇ ਹੋ ਸਾਡੇ ਨੈਰੇਟਿਵ ਦੇ ਨਾਲ ਲੋਕ ਸਹਿਮਤ ਹੋਣ, ਕਿਉਂਕਿ ਦੁਨੀਆ ਦੀ ਲੜਾਈ ਨੈਰੇਟਿਵ ਜਿੱਤਣ ਦੀ ਲੜਾਈ ਹੈ। ਜਿਵੇਂ ਅਸੀਂ ਅਕਸਰ ਕਹਿੰਦੇ ਹੁੰਦੇ ਹਾਂ, ਅਮਰੀਕਾ ਦੁਨੀਆ ਤੇ ਪੂਰੀ ਤੇ ਰਾਜ ਨੈਰੇਟਿਵ ਨੂੰ ਕੰਟਰੋਲ ਕਰਕੇ ਕਰਦਾ। ਦੁਨੀਆ ਦੀ ਲੜਾਈ ਨੈਰੇਟਿਵ ਨੂੰ ਕੰਟਰੋਲ ਕਰਨ ਦੀ ਲੜਾਈ ਹੈ। ਤਾਂ ਉਹ ਨੈਰੇਟਿਵ ਉਸ ਤਰੀਕੇ ਦਾ ਬਿਲਡ ਕੀਤਾ ਜਾਏਗਾ ਜਿਸ ਤਰ੍ਹਾਂ ਦਾ ਸਰਵਿਆਂ ਦੇ ਅੰਦਰ, ਗਰਾਊਂਡ ਦੇ ਅੰਦਰ ਇੱਕ ਰਿਫਲੈਕਸ਼ਨ ਆ ਰਹੀ ਹੈ। ਜਿਹੜੇ ਕਾਂਗਰਸ ਨੇ ਸਰਵੇ ਕਰਾਏ ਆ ਜਾਂ ਕਾਂਗਰਸ ਜਿਸ ਤਰ੍ਹਾਂ ਦਾ ਫੀਡਬੈਕ ਸੀਆਈਡੀ ਤੋਂ ਲੈ ਰਹੀ ਹੋਏਗੀ, ਹੋਰ ਉਹਨਾਂ ਦਾ ਸਾਰਾ ਢਾਂਚਾ ਸਰਕਾਰ ਆ, ਜਿਸ ਤਰ੍ਹਾਂ ਦਾ ਫੀਡਬੈਕ ਕਾਂਗਰਸ ਕੋਲੇ ਆਉਂਦਾ, ਉਸ ਫੀਡਬੈਕ ਦੇ ਆਧਾਰ ਦੇ ਉੱਤੇ ਕਾਂਗਰਸ ਪਾਰਟੀ ਆਪਣੀ ਨਵੀਂ ਰਣਨੀਤੀ ਬਣਾ ਰਹੀ ਹੈ। ਤਾਂ ਨਵੀਂ ਰਣਨੀਤੀ ਦੇ ਆਧਾਰ ਦੇ ਉੱਤੇ ਉਹ ਚਿਹਰੇ ਤੁਸੀਂ ਦੇਖੋਗੇ ਜਿਹੜੇ ਚਿਹਰੇ ਤੁਸੀਂ ਦੇਖੇ ਨਹੀਂ ਹੋਣੇ, ਜਿਵੇਂ ਅਸੀਂ ਵਾਰ-ਵਾਰ ਜ਼ਿਕਰ ਕਰ ਰਹੇ ਹਾਂ। ਔਰ ਕਿਉਂ ਬਦਲ ਰਹੀ ਹੈ ਇਸ ਤਰ੍ਹਾਂ ਦੀ ਰਾਜਨੀਤੀ? ਮਾਹੌਲ ਬਦਲਿਆ। ਦੇਖੋ, ਤੁਸੀਂ ਪਿੱਛੇ ਚਲੇ ਜਾਓ, ਜਦੋਂ ਅਸੀਂ ਜ਼ਿਕਰ ਕਰਦੇ ਆਂਗੇ ਪੰਜਾਬ ਦੇ ਅੰਦਰ ਅਲਟਰਨੇਟਿਵ ਪੋਲਿਟਿਕਸ ਦਾ, ਬਦਲਵੀਂ ਰਾਜਨੀਤੀ ਦਾ ਕਿਹਾ ਜਾਂਦਾ ਹੈ, ਪੰਜਾਬ ਦੇ ਅੰਦਰ ਤੀਜੀ ਧਿਰ ਦਾ ਸਕੋਪ ਪਿਆ ਹੀ ਰਹਿੰਦਾਗਾ। ਤੀਜੀ ਧਿਰ ਵੀ ਆ ਗਈ, ਉਦੋਂ ਚੌਥੀਆਂ ਆ ਗਈਆਂ, ਪੰਜਵੀਂ ਆ ਗਈਆਂ। ਇਸ ਵਾਰ ਤਾਂ ਪੰਜ ਪੰਜ ਧਿਰਾਂ ਤਾਂ ਸਾਡੇ ਸਾਹਮਣੇ ਨੇ। ਕਾਂਗਰਸ, ਆਪ, ਅਕਾਲੀ ਦਲ, ਬੀਜੇਪੀ ਤੇ ਕਿਸਾਨ, ਪੰਜ ਪਾਰਟੀਆਂ ਤਾਂ ਸਾਡੇ ਸਾਹਮਣੇ ਨੇ। ਇਹ ਤੋਂ ਬਿਨਾਂ ਵੀ ਹੋਰ ਪਾਰਟੀਆਂ ਹੈਗੀਆਂ ਨੇ, ਪੰਜ ਤਾਂ ਇੱਕ ਸਟਰੋਂਗ ਗਰੁੱਪ ਤੁਹਾਡੇ ਸਾਹਮਣੇ ਨੇ। ਇਸ ਕਰਕੇ ਉਹਦੀ ਸੰਭਾਵਨਾ ਹਮੇਸ਼ਾ ਪਈ ਰਹਿੰਦੀ ਹੈ। ਇਸ ਵਾਰ ਲੜਾਈ ਇਹ ਆ ਕਿ ਕੌਣ ਇਹ ਜਚਾਵੇ ਪੰਜਾਬ ਨੂੰ ਕਿ ਪੰਜਾਬ ਦੇ ਅੰਦਰ ਜਿਹੜਾ ਚੇਂਜ ਦਾ ਮਾਹੌਲ ਹੈ, ਉਹ ਚੇਂਜ ਅਸੀਂ ਆ। ਹਾਲਾਂਕਿ ਕਾਂਗਰਸ ਸੱਤਾ 'ਚ ਰਹੀ ਹੈ, ਪਰ ਕਾਂਗਰਸ ਚਾਹਣਾ ਚਾਹੁੰਦੀ ਹੈ ਕਿ ਦੇਖੋ, ਚੇਂਜ ਭਾਲਦੇ ਤੁਸੀਂ, ਅਸੀਂ ਬੰਦੇ ਵੀ ਚੇਂਜ ਕਰਤੇ, ਅਸੀਂ ਬੰਦੇ ਵੀ ਨਵੇਂ ਆ ਲੈਂਦੇ, ਅਸੀਂ ਸੀਐਮ ਵੀ ਬਦਲਤਾ। ਆਮ ਆਦਮੀ ਪਾਰਟੀ ਕਹਿ ਰਹੀ ਹੈ ਇੱਕ ਮੌਕਾ ਸਾਨੂੰ ਦੇ ਕੇ ਦੇਖੋ, ਸਾਨੂੰ ਮੌਕਾ ਦੇ ਤਾਂ ਅਸੀਂ ਕਮਾਲ ਹੀ ਕਰ ਦੇਣਾ। ਇੱਕ ਵਾਰ ਕੇਜਰੀਵਾਲ ਨੂੰ ਬਣਾਓ ਤੁਸੀਂ, ਕੇਜਰੀਵਾਲ ਨੂੰ ਇੱਕ ਮੌਕਾ। ਆਪਾਂ ਸਾਰੇ ਪੰਜਾਬ 'ਚ ਦੇਖ ਰਹੇ ਹਾਂ, ਪਿੰਡਾਂ 'ਚ, ਸ਼ਹਿਰਾਂ 'ਚ ਪੋਸਟਰ ਲਾ ਦਿੱਤੇ ਗਏ ਨੇ। ਤਾਂ ਉਹ ਸਾਰੀ ਲੜਾਈ ਹੈ ਜਿਹੜੀ ਇਸ ਤਰੀਕੇ ਨਾਲ ਲੜੀ ਜਾ ਰਹੀ ਹੈ। ਉਹ ਸਾਰੇ ਨੈਰੇਟਿਵ ਨੂੰ ਕਾਂਗਰਸ ਇਸ ਤਰ੍ਹਾਂ ਬਿਲਡ ਕਰ ਰਹੀ ਹੈ ਕਿ ਕੱਲ ਨੂੰ ਕਿਤੇ ਅਸੀਂ ਝਾਕਦੇ ਰਹੀਏ, ਬੈਠੇ ਰਹੀਏ। ਇਹ ਹੁੰਦਾ ਅਕਸਰ ਰਾਜਨੀਤੀ ਦੇ ਅੰਦਰ ਕਿ ਜਦੋਂ ਤੁਸੀਂ ਕੋਈ ਐਕਸਪੈਰੀਮੈਂਟ ਨਹੀਂ ਕਰਦੇ, ਰਾਜਨੀਤੀ ਜਾਂ ਲੀਡਰਸ਼ਿਪ ਇਸੇ ਨੂੰ ਕਿਹਾ ਜਾਂਦਾ, ਲੀਡਰਸ਼ਿਪ ਰਿਸਕ ਲੈਂਦੀ ਹੈ। ਲੀਡਰ ਉਹ ਹੁੰਦਾ ਜਿਹੜਾ ਰਿਸਕ ਲੈ ਕੇ ਨਵੀਆਂ ਗੱਲਾਂ ਕਹਿੰਦਾ, ਜਦੋਂ ਕਹਿ ਰਿਹਾ ਹੁੰਦਾ ਉਹਦਾ ਵਿਰੋਧ ਹੋ ਰਿਹਾ ਹੁੰਦਾ। ਸਾਡੇ ਇਤਿਹਾਸ ਚੱਕ ਕੇ ਦੇਖ ਲਓ, ਇਤਿਹਾਸ ਦੇ ਅੰਦਰ ਗੁਰੂ ਸਾਹਿਬ ਦਾ ਵੀ ਵਿਰੋਧ ਕੀਤਾ ਗਿਆ। ਜਦੋਂ ਭਾਈ ਲਾਲੋਆਂ ਦਾ ਨਖੇੜਾ ਕੀਤਾ ਗਿਆ ਮਲਕ ਭਾਗੋਆਂ ਨਾਲੋਂ, ਬਹੁਤ ਸਾਰੇ ਲੋਕ ਸੀ। ਗੁਰੂ ਸਾਹਿਬ ਜਦੋਂ ਕਹਿੰਦੇ ਆ ਪਿੰਡਾਂ ਜਾਂਦੇ ਸੀ, ਗੁਰੂ ਸਾਹਿਬ ਨੇ ਕਈਆਂ ਨੂੰ ਕਿਹਾ ਉੱਜੜ ਜਾਓ, ਵਸਦੇ ਰਹੋ। ਇਹ ਕੌਣ ਲੋਕ ਸੀਗੇ ਉਹ ਸਮਝ ਕੇ ਦੇਖੋ ਤੁਸੀਂ। ਜਦੋਂ ਕੋਈ ਨਵੀਂ ਗੱਲ ਕਰਦਾ, ਨਵੇਂ ਆਈਡੀਆ ਦੀ ਗੱਲ ਕਰਦਾ ਇਤਿਹਾਸ ਦੇ ਅੰਦਰ ਕਿਤੇ ਵੀ, ਉਦੋਂ ਇਸ ਤਰ੍ਹਾਂ ਹੁੰਦਾਗਾ। ਤਾਂ ਪਾਰਟੀਆਂ ਦੇ ਅੰਦਰ ਵੀ ਇਹ ਪਿਛਲੇ ਦੌਰ 'ਚ ਇਹ ਹੋਇਆਗਾ ਕਿ ਲੋਕ ਜੋ ਕਹਿੰਦੇ ਨੇ ਉਧਰ ਨੂੰ ਹੋ ਜਾਓ। ਲੋਕਾਂ ਨੇ ਲੀਡਰਸ਼ਿਪ ਨਹੀਂ ਚਲਾਉਣੀ ਹੁੰਦੀ, ਲੀਡਰਸ਼ਿਪ ਨੇ ਯੋਗ ਅਗਵਾਈ ਆਪਣੇ ਲੋਕਾਂ ਨੂੰ ਦੇਣੀ ਹੁੰਦੀ ਹੈ। ਉਹ ਮਹਾਰਾਜਾ ਰਣਜੀਤ ਸਿੰਘ ਨੂੰ ਲੋਕ ਕਿਉਂ ਯਾਦ ਕਰਦੇ ਨੇ? ਇੱਕ ਯੋਗ ਅਗਵਾਈ ਲੀਡਰਸ਼ਿਪ ਦੀ ਸੀਗੀ। ਪੰਜਾਬ ਦੇ ਉਹ ਦੌਰ, ਬਾਬਾ ਬੰਦਾ ਸਿੰਘ ਬਹਾਦਰ ਦਾ ਦੌਰ ਲੋਕ ਕਿਉਂ ਯਾਦ ਕਰਦੇ ਨੇ? ਇੱਕ ਯੋਗ ਅਗਵਾਈ, ਜ਼ਮੀਨਾਂ ਦਿੱਤੀਆਂ ਮਜ਼ਾਰਿਆਂ ਨੂੰ। ਉਹ ਸਾਰੀਆਂ ਚੀਜ਼ਾਂ ਜਦੋਂ ਨੇ ਪੰਜਾਬ ਦੇ ਇਤਿਹਾਸ ਨਾਲ ਵਰਤਮਾਨ ਆ ਕੇ ਰਿਲੇਟ ਹੁੰਦਾ, ਤਾਂ ਵਰਤਮਾਨ ਦੇ ਅੰਦਰ ਸਾਨੂੰ ਉਹ ਬਹੁਤ ਸੰਕਟ ਦਿਖਾਈ ਦਿੰਦੇ ਨੇ। ਜੁਰਤ ਨਾਲ ਫੈਸਲੇ ਲੈਣ ਵਾਲੇ ਲੀਡਰ ਪਤਾ ਨਹੀਂ ਕਿੱਥੇ ਗਏ, ਜਿਹੜੇ ਐਕਸਪੈਰੀਮੈਂਟ ਕਰ ਜਾਣ, ਜਿਹੜੇ ਖੇਡ ਜਾਣ, ਡਰਦੇ ਰਹਿੰਦੇ ਨੇ। ਸੋਸ਼ਲ ਮੀਡੀਆ ਤੇ ਬਣੀ ਪਰਸੈਪਸ਼ਨ ਤੋਂ ਡਰ ਜਾਂਦੇ ਨੇ ਕਿ ਸ਼ਾਇਦ ਸੋਸ਼ਲ ਮੀਡੀਆ ਹੀ ਅੰਤਮ ਸੱਚ ਹੈ, ਜਦੋਂ ਕਿ ਸੋਸ਼ਲ ਮੀਡੀਆ ਅੰਤਮ ਸੱਚ ਨਹੀਂ ਹੈ। ਅੰਤਮ ਸੱਚ ਤਾਂ ਵੈਸੇ ਕੋਈ ਵੀ ਨਹੀਂ ਹੁੰਦਾ, ਦੁਨੀਆ ਹਮੇਸ਼ਾ ਬਿਹਤਰ ਸੱਚ ਦੀ ਭਾਲ 'ਚ ਹੁੰਦੀ ਹੈ। ਤਾਂ ਕਾਂਗਰਸ ਦੀ ਰਾਜਨੀਤੀ ਦੇ ਅੰਦਰ ਉਹ ਤਜਰਬੇ, ਜਿਵੇਂ ਅਸੀਂ ਤੁਹਾਨੂੰ ਦੱਸ ਰਹੇ ਤਾਂ ਤੁਹਾਨੂੰ ਐਗਜ਼ਾਮਪਲ ਲਈ ਕਹਿ ਰਹੇ ਹਾਂ, ਕੋਈ ਹੌਲਦਾਰ ਹੋ ਸਕਦਾ ਹੈ, ਕੋਈ ਏਐਸਆਈ ਹੋ ਸਕਦਾ ਹੈ, ਕੋਈ ਡੀਐਸਪੀ, ਚੰਗੇ ਜਿਹੜੇ ਲੋਕ ਨੇ, ਕੋਈ ਕੋਈ ਪੀਸੀਐਸ ਵੀ ਹੋ ਸਕਦਾ, ਕੋਈ ਆਈਏਐਸ ਵੀ ਹੋ ਸਕਦਾ, ਯਾਨੀ ਜਿਹੜੇ ਲੋਕਾਂ ਦਾ ਟਰੈਕ ਰਿਕਾਰਡ ਚੰਗਾ ਰਿਹਾਗਾ, ਜਿਹੜੇ ਲੋਕਾਂ ਦਾ ਟਰੈਕ ਰਿਕਾਰਡ ਚੰਗਾ ਰਿਹਾ, ਉਹ ਲੋਕ ਨੇ ਜਿਹੜੇ ਜਿਨ੍ਹਾਂ ਦਾ ਟਰੈਕ ਰਿਕਾਰਡ ਬਹੁਤ ਜ਼ਬਰਦਸਤ ਰਿਹਾ, ਉਹਨਾਂ ਸਾਰਿਆਂ ਨੂੰ ਟਿਕਟਾਂ ਦਿੱਤੀਆਂ ਜਾ ਸਕਦੀਆਂ ਨੇ। ਸਾਨੂੰ ਇਹ ਪਤਾ ਲੱਗਿਆ ਕਿ ਲਗਭਗ ਪੰਦਰਾਂ ਤੋਂ ਵੀਹ ਸੀਟਾਂ ਨੇ ਜਿਹੜੀਆਂ ਇਸ ਤਰ੍ਹਾਂ ਦੇ ਲੋਕਾਂ ਨੂੰ ਦਿੱਤੀਆਂ ਜਾਣਗੀਆਂ, ਜਿਨ੍ਹਾਂ ਬਾਰੇ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ ਕਿ ਇਹਨਾਂ ਨੂੰ ਵੀ ਟਿਕਟ ਮਿਲ ਸਕਦੀ ਸੀ। ਤਾਂ ਉਹ ਸਾਰੀਆਂ ਜਿਹੜੀਆਂ ਗੱਲਾਂ ਨੇ, ਨੱਬੇ ਟਿਕਟਾਂ ਦੇ ਬਾਰੇ ਚਰਚਾ ਚੱਲ ਰਹੀ ਹੈ, ਵੈਸੇ ਫਾਈਨਲ ਹੋਈਆਂ ਨੇ, ਪਰ ਅਲਟੀਮੇਟਲੀ ਗੱਲ ਆ ਕੇ ਉੱਥੇ ਰੁਕਣੀ ਹੈ ਜਿਸ ਤਰੀਕੇ ਦੇ ਨਾਲ ਕਾਂਗਰਸ ਦੀ ਰਾਜਨੀਤੀ ਅੱਗੇ ਵਧੇਗੀ, ਕਾਂਗਰਸ ਦੀ ਰਾਜਨੀਤੀ ਕਿੱਧਰ ਨੂੰ ਜਾਏਗੀ, ਕਾਂਗਰਸ ਦੀ ਰਾਜਨੀਤੀ ਦੇ ਅੱਗੇ ਕਿਸ ਤਰ੍ਹਾਂ ਦੇ ਚੈਲੰਜ ਹੋਣਗੇ। ਇਹ ਵੀ ਸਭ ਤੋਂ ਵੱਡਾ ਸਵਾਲ ਹੈ ਕਿ ਕਾਂਗਰਸ ਦੀ ਰਾਜਨੀਤੀ ਦੇ ਅੱਗੇ ਕਿਸ ਤਰ੍ਹਾਂ ਦੇ ਨਵੇਂ ਚੈਲੰਜ ਹੋਣਗੇ, ਕਿਉਂਕਿ ਕਾਂਗਰਸ ਦੀ ਰਾਜਨੀਤੀ ਪਿਛਲੇ ਦੌਰ ਦੇ ਅੰਦਰ ਕਾਫੀ ਸੰਕਟਾਂ ਦਾ ਸ਼ਿਕਾਰ ਰਹੀ ਹੈ। ਬਹੁਤ ਸਾਰੇ ਧੜੇ ਨੇ ਹੁਣ ਵੀ, ਇੱਕ ਕਿਹਾ ਜਾਂਦਾ ਸਿੱਧੂ ਦਾ ਧੜਾ, ਦੂਜੇ ਪਾਸੇ ਸੀਐਮ ਚੰਨੀ ਨੇ, ਤੀਜੇ ਪਾਸੇ ਜਾਖੜ ਨੇ। ਪਰ ਇਹਨਾਂ ਸਾਰੀਆਂ ਚੀਜ਼ਾਂ ਤੋਂ ਪਾਰ ਪਾਉਣ ਦੇ ਲਈ ਕਾਂਗਰਸ ਅਜਿਹੇ ਕਿਹੜੇ ਪੱਤੇ ਖੇਡੇਗੀ ਜਿਨ੍ਹਾਂ ਪੱਤਿਆਂ ਦੇ ਆਧਾਰ ਦੇ ਉੱਤੇ ਰਾਜਨੀਤੀ ਅੱਗੇ ਵਧੇਗੀ? ਤਾਂ ਇਹ ਚੀਜ਼ਾਂ ਅਸੀਂ ਬਕਾਇਦਾ ਤੌਰ ਦੇ ਉੱਤੇ ਦੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਉਹ ਰਾਜਨੀਤੀ ਖੜੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੀ ਰਾਜਨੀਤੀ ਪੰਜਾਬ ਦੇ ਅੰਦਰ ਇੱਕ ਨਵਾਂ ਐਕਸਪੈਰੀਮੈਂਟ ਹੋਏਗੀ। ਔਰ ਜਦੋਂ ਐਕਸਪੈਰੀਮੈਂਟ ਕਰਦੇ ਹੋ, ਸਕਸੈਸਫੁਲ ਵੀ ਹੁੰਦੇ ਹੋ ਤੇ ਨਹੀਂ ਵੀ ਹੁੰਦੇ, ਪਰ ਐਕਸਪੈਰੀਮੈਂਟ ਕਰਨ ਵਾਲਾ ਬੰਦਾ ਇਹ ਜਾਣਦਾ ਹੁੰਦਾ ਕਿ ਜੇ ਇਹ ਦਾਅ ਨਾ ਖੇਡਿਆ ਤਾਂ ਸ਼ਾਇਦ ਰਵਾਇਤੀ, ਕਿਉਂਕਿ ਕਨਵੈਨਸ਼ਨਲ ਪੋਲਿਟਿਕਸ ਬਾਰੇ ਪੰਜਾਬ 'ਚ ਇੱਕ ਵੱਡੀ ਚਰਚਾ ਚੱਲ ਰਹੀ ਹੈ ਜਿਹੜੀ ਮੈਂ ਕਹਿ ਰਿਹਾ ਰਵਾਇਤੀ ਰਾਜਨੀਤੀ, ਰਵਾਇਤੀ ਗੱਲ, ਰਵਾਇਤੀ ਰਾਜਨੀਤੀ, ਫਾਰਮਲ ਹੋਣਾ, ਫਾਰਮੈਲਿਟੀਆਂ ਤੋਂ ਲੋਕ ਅੱਕੇ ਪਏ ਨੇ, ਰਵਾਇਤ ਤੋਂ ਲੋਕ ਅੱਕੇ ਪਏ ਨੇ, ਯਾਨੀ ਰਵਾਇਤੀ ਰਾਜਨੀਤੀ ਤੋਂ। ਤਾਂ ਜਿਹੜੀ ਕਨਵੈਨਸ਼ਨਲ ਪੋਲਿਟਿਕਸ ਉਹ ਤੋਂ ਲੋਕ ਅੱਕੇ ਪਏ ਨੇ। ਉਸ ਕਨਵੈਨਸ਼ਨਲ ਪੋਲਿਟਿਕਸ ਚੋਂ ਕੱਢ ਕੇ ਕਿੱਧਰ ਨੂੰ ਲੈ ਕੇ ਜਾਣਾ ਪਾਰਟੀ ਨੂੰ, ਇਹਦੇ ਦੇ ਉੱਤੇ ਇੱਕ ਵੱਡਾ ਮੰਥਨ ਪਾਰਟੀ 'ਚ ਹੋਇਆ। ਉਸ ਤੋਂ ਬਾਅਦ ਅਸੀਂ ਇਹ ਖਬਰ ਬ੍ਰੇਕ ਕਰ ਰਹੇ ਹਾਂ। ਵੱਡੀਆਂ ਮੀਟਿੰਗਾਂ ਹੋਈਆਂ ਨੇ, ਲੰਬੀ ਚਰਚਾ ਚੱਲੀ ਹੈ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ, ਲੰਬੀ ਚਰਚਾ ਚੱਲੀ ਹੈ ਜਿਨ੍ਹਾਂ 'ਚ ਵੱਡੇ ਵੱਡੇ ਲੀਡਰ ਕਾਂਗਰਸ ਦੇ ਬੈਠੇ ਸੀ। ਵੱਡੇ ਵੱਡੇ ਲੀਡਰਾਂ ਨੇ ਕਾਂਗਰਸ ਦਿਆਂ ਨੇ ਇਸ ਗੱਲ ਦੇ ਉੱਤੇ ਚਰਚਾ ਕੀਤੀ। ਚਰਚਾ ਕਰਨ ਤੋਂ ਬਾਅਦ ਇੱਕ ਮਾਹੌਲ ਉਸ ਤਰ੍ਹਾਂ ਦਾ ਕ੍ਰੀਏਟ ਹੋਇਆ ਕਿ ਵਾਕਿਆ ਹੀ ਸਾਨੂੰ ਐਕਸਪੈਰੀਮੈਂਟ ਦੇ ਨਾਲ ਜਾਣਾ ਚਾਹੀਦਾ, ਸਾਨੂੰ ਇਹ ਚੀਜ਼, ਸਾਨੂੰ ਸੀਟਾਂ ਬਦਲ ਦੇਣੀਆਂ ਚਾਹੀਦੀਆਂ ਨੇ। ਔਰ ਕਈਆਂ ਐਮਐਲਏ ਨੇ ਇੱਥੋਂ ਤੱਕ ਕਿਹਾ, ਜਿਹੜੇ ਪਾਰਟੀ ਬਾਰੇ ਸੋਚਦੇ ਨੇ, ਉਹਨਾਂ ਨੇ ਕਿਹਾ ਸਾਡੀ ਕੱਟਣੀ ਆ, ਸਾਡੀ ਕੱਟ ਦਿਓ, ਕਾਂਗਰਸ ਜਿੱਤਣੀ ਚਾਹੀਦੀ ਹੈਗੀ। ਇੱਥੋਂ ਤੱਕ ਵੀ ਮੀਟਿੰਗਾਂ 'ਚ ਚਰਚਾ ਹੋਈ ਹੈ। ਪਰ ਜੇ ਟਿਕਟਾਂ ਨਹੀਂ ਕੱਟੋਗੇ ਤਾਂ ਅਸੀਂ ਹਾਰਾਂਗੇ, ਇਹ ਗੱਲ ਵੀ ਕਾਂਗਰਸੀਆਂ ਨੇ ਮੀਟਿੰਗਾਂ 'ਚ ਕਹੀ ਹੈ। ਜੇ ਟਿਕਟਾਂ ਨਹੀਂ ਕੱਟੋਗੇ, ਨਵੇਂ ਤਜਰਬੇ ਨਹੀਂ ਕੱਟੋ ਕਰੋਗੇ, ਕਨਵੈਨਸ਼ਨਲ ਪੋਲਿਟਿਕਸ 'ਚ ਰਹੋਗੇ, ਕਨਵੈਨਸ਼ਨਲ ਵੇ ਨਾਲ ਪੋਲਿਟਿਕਸ ਕਰੋਗੇ, ਕਨਵੈਨਸ਼ਨਲ ਰਾਜਨੀਤੀ ਕਰੋਗੇ, ਤੁਸੀਂ ਚੋਣ ਹਾਰ ਜਾਓਗੇ। ਕਾਂਗਰਸ ਦੀਆਂ ਮੀਟਿੰਗਾਂ ਦੇ ਅੰਦਰ ਇਹ ਚਰਚਾ ਹੋਈ ਹੈ ਔਰ ਕਾਂਗਰਸ ਦੀਆਂ ਮੀਟਿੰਗਾਂ ਦੀ ਚਰਚਾ ਹੋਣ ਤੋਂ ਬਾਅਦ ਇਹ ਇੱਕ ਵੱਡੀ ਸਹਿਮਤੀ ਕਾਂਗਰਸ ਦੇ ਅੰਦਰ ਨਿਕਲ ਕੇ ਆਈ ਹੈ ਕਿ ਪੰਦਰਾਂ ਤੋਂ ਵੀਹ ਸੀਟਾਂ ਇਹੋ ਜਿਹੇ ਲੋਕਾਂ ਨੂੰ ਦਿੱਤੀਆਂ ਜਾਣ ਜਿਨ੍ਹਾਂ ਨੂੰ ਵਾਕਈ ਕਹੇ ਇਹ ਉਹ ਕਾਂਗਰਸ ਨਹੀਂ ਹੈਗੀ, ਇਹ ਤਾਂ ਕੋਈ ਹੋਰ ਕਾਂਗਰਸ ਆ, ਜਿਹੜੀ ਕਾਂਗਰਸ ਬਾਰੇ ਕਾਂਗਰਸ ਨੇ ਸਭ ਤੋਂ ਵੱਧ ਰੌਲਾ ਪਾਇਆ ਕਿ ਕੈਪਟਨ ਕਾਂਗਰਸ, ਤੇ ਕੈਪਟਨ ਕਾਂਗਰਸ ਦੇ ਅੰਦਰ ਕੈਪਟਨ ਦੀ ਵੀ ਚੱਲਦੀ ਸੀ, ਇਸ ਕਰਕੇ ਇਹ ਚੀਜ਼ਾਂ ਇਲਜ਼ਾਮ ਲੱਗਦੇ ਸੀਗੇ ਵੱਖ-ਵੱਖ। ਬਾਅਦ ਚੋਂ ਕੈਪਟਨ ਨੇ ਵੀ ਸਵਾਲ ਕੀਤੇ ਕਿ ਮੈਨੂੰ ਤਾਂ ਲਾਹੁਣ ਨੂੰ ਫਿਰਦੇ ਸੀ, ਹੁਣ ਤੁਸੀਂ ਕੀ ਕੀਤਾ, ਕਿ ਤੁਸੀਂ ਉਹ ਸਾਰੀਆਂ ਗੱਲਾਂ ਕਰਤੀਆਂ ਜਿਹੜੀਆਂ ਮੈਨੂੰ ਕਹਿੰਦੇ ਸੀ। ਪਰ ਉਹ ਕਲਚਰ ਚੋਂ ਜੋ ਕਾਂਗਰਸ ਦਾ ਇੱਕ ਪੁਰਾਣਾ ਕਲਚਰ ਆ, A C room, drawing room debate the culture ਆ, ਉਹ ਡਰਾਇੰਗ ਰੂਮ ਡਿਬੇਟ ਦੇ ਕਲਚਰ ਚੋਂ ਕਾਂਗਰਸ ਕੱਢ ਕੇ ਕਿਸੇ ਹੋਰ ਫੇਜ਼ 'ਚ ਕਾਂਗਰਸ ਲਿਆਉਣ ਦੀ ਕੋਸ਼ਿਸ਼ ਖਾਸ ਤੌਰ ਦੇ ਉੱਤੇ ਹਰੀਸ਼ ਚੌਧਰੀ ਹੈ ਜਿਹੜੇ ਕਾਂਗਰਸ ਦੇ ਇੰਚਾਰਜ ਆ, ਉਹ ਕਰ ਰਹੇ ਨੇ, ਕਿਉਂਕਿ ਇਹਨਾਂ ਸਾਰੀਆਂ ਚੀਜ਼ਾਂ ਤੇ ਜਿਹੜੇ ਫੈਸਲੇ ਲੈਣ ਦੇ ਅੰਤਮ ਜਿਹੜੇ ਰੋਲ ਨੇਗੇ ਉਹ ਇੱਕ ਹਰੀਸ਼ ਚੌਧਰੀ ਨੇ, ਰਾਹੁਲ ਗਾਂਧੀ ਤੇ ਸੋਨੀਆ ਗਾਂਧੀ। ਬਾਕੀ ਚੀਜ਼ਾਂ ਦੀ ਡਿਸਕਸ਼ਨ ਆ, ਸੀਐਮ ਚੰਨੀ ਵੀ ਨੇ ਉਹਨਾਂ 'ਚ, ਪਰ ਜਿਹੜੇ ਆਖਰੀ ਫੈਸਲੇ ਹੋਣੇ ਨੇ ਟਿਕਟਾਂ ਦੇ ਬਾਰੇ ਉਹ ਹਾਈ ਕਮਾਨ ਦੇ ਹੋਣੇ ਨੇ, ਤੇ ਉਹਨਾਂ ਜਿਹੜੀ ਸਭ ਤੋਂ ਅਹਿਮ ਭੂਮਿਕਾ ਰਹਿਣ ਵਾਲੀ ਆ ਉਹ ਹਰੀਸ਼ ਚੌਧਰੀ ਦੀ ਰਹਿਣ ਵਾਲੀ ਹੈ, ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਦੀ ਰਹਿਣ ਵਾਲੀ ਹੈ। ਪਰ ਉਹਨਾਂ ਦੇ ਅੰਦਰ ਐਕਸਪੈਰੀਮੈਂਟ ਕੀ ਹੋਣ, ਕੀ ਕੀ ਨਵੀਆਂ ਗੱਲਾਂ ਹੋਣ, ਇਹਦੇ ਉੱਤੇ ਚਰਚਾ ਹੋ ਚੁੱਕੀ ਹੈ। ਇਸੇ ਚੋਂ ਹੀ ਇੱਕ ਸਮਝ ਬਣੀ ਹੈ ਕਿ ਨਵੀਂ ਤਰ੍ਹਾਂ ਦੀ ਰਾਜਨੀਤੀ ਖੜੀ ਕੀਤੀ ਜਾਵੇ ਤੇ ਨਵੇਂ ਤਰ੍ਹਾਂ ਦੇ ਤਜਰਬੇ ਕੀਤੇ ਜਾਣ, ਤੇ ਉਹਨਾਂ ਨਵੇਂ ਤਰ੍ਹਾਂ ਦੇ ਤਜਰਬਿਆਂ ਦੇ ਉੱਤੇ ਇਹ ਸਹਿਮਤੀ ਜ਼ਰੂਰ ਬਣੀ ਹੈ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਜਿਹੜੀਆਂ ਟਿਕਟਾਂ ਨੇ ਖਾਸ ਤੌਰ ਦੇ ਉੱਤੇ ਉਹ ਆਮ ਘਰਾਂ ਦੇ ਅੰਦਰ ਆਮ ਲੋਕਾਂ 'ਚ ਦਿੱਤੀਆਂ ਜਾਣ। ਵੀਹ ਪੱਚੀ ਸੀਟਾਂ ਜਿਹੇ ਲੋਕਾਂ 'ਚ ਦੇ ਕੇ ਸੁਨੇਹਾ ਦਿੱਤਾ ਜਾਵੇ, ਪੰਦਰਾਂ ਵੀਹ ਸੀਟਾਂ ਕਿ ਦੇਖੋ ਕਾਂਗਰਸ ਤਾਂ ਉਹ ਪਾਰਟੀ ਨਹੀਂ ਹੈ ਜਿਹਦੇ ਬਾਰੇ ਤੁਸੀਂ ਇਮੇਜਿਨ ਕਰਦੇ ਹੋ ਕਿ ਕਾਂਗਰਸ ਤਾਂ ਇਹੀ ਜਿਹੀ ਹੈ। ਯਾਨੀ ਜਿਹੜਾ ਸੋਚ ਰਿਹਾ ਹੋਵੇ ਤੁਹਾਡੀ ਇਮੇਜ ਬਾਰੇ ਤੁਸੀਂ ਇਹੋ ਜਿਹੇ ਹੋ, ਇੱਕ ਇਮੇਜ ਤੁਹਾਡੀ ਹਮੇਸ਼ਾ ਬੰਦੇ ਨੇ ਬਣਾਈ ਹੁੰਦੀ ਹੈ ਕਿ ਤੁਸੀਂ ਇਹੋ ਜਿਹੇ ਹੋ, ਤੁਸੀਂ ਜਾ ਕੇ ਉਹਦੇ ਮੂਹਰੇ ਆਪਣੀ ਇਮੇਜ ਹੀ ਤੋੜ ਦੋ ਕਿ ਮੈਂ ਤਾਂ ਇਹੋ ਜਿਹਾ ਹੈ ਹੀ ਨਹੀਂ ਆ। ਕਾਂਗਰਸ ਉਹ ਕੰਮ ਕਰ ਰਹੀ ਹੈ ਕਿ ਇਮੇਜ ਮੇਕਿੰਗ ਦੇ ਉੱਤੇ ਮੇਕਓਵਰ ਕਰਨ ਦੀ ਇਮੇਜ ਗੱਲ ਜਾਂ ਉਹ ਮਾਹੌਲ ਨੂੰ ਦੇਖਦੇ ਆ ਮਾਹੌਲ 'ਚ ਇਹ ਫੈਸਲੇ ਲਏ ਜਾ ਰਹੇ ਨੇ, ਕਿਉਂਕਿ ਕਿਸਾਨ ਅੰਦੋਲਨ ਦਾ ਪੰਜਾਬ ਦੇ ਨੈਰੇਟਿਵ ਤੇ ਇੱਕ ਬਹੁਤ ਵੱਡਾ ਅਸਰ ਰਿਹਾ। ਕਿਸਾਨ ਅੰਦੋਲਨ ਨੇ ਇੱਕ ਨੈਰੇਟਿਵ ਪੈਦਾ ਕੀਤਾ, ਕਿਸਾਨ ਅੰਦੋਲਨ ਨੇ ਗੱਲ ਬਣਾਈ ਕਿ ਲੀਡਰ ਕੌਣ ਹੁੰਦੇ ਨੇ, ਰਵਾਇਤੀ ਸਿਆਸਤ ਕੀ ਹੈ, ਲੀਡਰਾਂ ਨੇ ਕੀ ਕੀਤਾ ਸੱਠ ਸਾਲ 'ਚ, ਸੱਤਰ ਸਾਲ 'ਚ ਇਸ ਦੇਸ਼ 'ਚ ਕੀ ਹੋਇਆ, ਪੰਜਾਬ 'ਚ ਕੀ ਹੋਇਆ, ਪੰਜਾਬ 'ਚ ਕਿਹੜੇ ਸਾਧਨਾਂ ਤੇ ਕਿਹਨਾਂ ਨੇ ਕਬਜ਼ਾ ਕਰ ਲਿਆ, ਕਿਉਂ ਪੰਜਾਬ ਬਰਬਾਦ ਹੋਇਆ। ਪੰਜਾਬ ਦੇ ਉਹ ਸਵਾਲ, ਸੁਲਗਦੇ ਸਵਾਲ ਇਸ ਵਾਰ ਲੋਕਾਂ ਦੇ ਸਾਹਮਣੇ ਨੇ। ਇਸੇ ਕਰਕੇ ਰਾਜਨੀਤੀ ਤੇ ਰਾਜਨੀਤੀਵਾਨ ਆਪਣੀ ਰਾਜਨੀਤੀ ਨੂੰ ਬਦਲ ਰਹੇ ਨੇ, ਆਪਣੇ ਆਪ ਨੂੰ ਬਦਲ ਰਹੇ ਨੇ, ਰਾਜਨੀਤੀ ਨੂੰ ਬਦਲ ਰਹੇ ਨੇ ਤੇ ਆਪਣੇ ਆਲੇ ਦੁਆਲੇ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਦੇਖੋ ਅਸੀਂ ਉਹ ਕੈਟਾਗਰੀ ਨਹੀਂ ਆ ਜਿਹੜੀ ਬਾਰੇ ਤੁਸੀਂ ਪਰਸੈਪਸ਼ਨ ਬਣਾਈ ਰੱਖੇ ਹੋਏ ਆ, ਜਿਹਦੇ ਬਾਰੇ ਇੱਕ ਮਾਹੌਲ ਬਣਿਆ ਕਿ ਸ਼ਾਇਦ ਪੋਲੀਟੀਕਲ ਲੀਡਰਸ਼ਿਪ ਤਾਂ ਹੁੰਦੀ ਹੈ, ਸ਼ਾਇਦ ਪੋਲੀਟੀਕਲ ਲੋਕ ਇਹ ਹੁੰਦੇ ਨੇ, ਸ਼ਾਇਦ ਕਾਂਗਰਸ ਇਹ ਹੁੰਦੀ ਹੈ। ਜਿਹੜੀ ਇਹ ਪਰਸੈਪਸ਼ਨ ਬਣਾਈ ਗਈ ਹੈ ਕਿ ਕਾਂਗਰਸ ਇਹ ਹੁੰਦੀ ਹੈ, ਉਸੇ ਕਾਂਗਰਸ ਦੀ ਧਾਰਾ ਨੂੰ ਬਕਾਇਦਾ ਤੌਰ ਦੇ ਉੱਤੇ ਤੋੜਿਆ ਜਾਏਗਾ ਔਰ ਤੋੜ ਕੇ ਇੱਕ ਸੁਨੇਹਾ ਬਕਾਇਦਾ ਤੌਰ ਦੇ ਉੱਤੇ ਦਿੱਤਾ ਜਾਏਗਾ ਕਿ ਕਾਂਗਰਸ ਆ ਜਿਹੜੀ ਉਹ ਇਸ ਤਰ੍ਹਾਂ ਦੇ ਤਜਰਬੇ ਕਰੇਗੀ। ਤਾਂ ਆਮ ਆਦਮੀ ਦੀ ਰਾਜਨੀਤੀ, ਆਮ ਆਦਮੀ ਪਾਰਟੀ ਹੈ ਪੰਜਾਬ ਦੇ ਅੰਦਰ ਜਿਹੜੀ ਕਹਿੰਦੀ ਹੈ ਸਰਕਾਰ ਅਸੀਂ ਬਣਾ ਰਹੇ ਹਾਂ, ਸਾਡੀ ਆਰਾਮ ਨਾਲ ਹੀ ਬਣ ਰਹੀ ਹੈ। ਆਮ ਆਦਮੀ ਪਾਰਟੀ ਬੜੀ ਠੋਕ ਵਜਾ ਕੇ ਕਹਿ ਰਹੀ ਹੈ ਕਿ ਸਰਕਾਰ ਸਾਡੀ ਬਣੇਗੀ।
ਪਰ ਕਾਂਗਰਸੀ ਕਹਿੰਦੇ ਸਰਕਾਰ ਤਾਂ ਸਾਡੇ ਕੋਲ ਆ ਤੇ ਸਾਡੀ ਤਾਂ ਆਰਾਮ ਨਾਲ ਹੀ ਬਣਦੀ ਹੈ, ਕਿਉਂਕਿ ਇੱਥੇ ਤਾਂ ਪੰਜ ਕੋਣਾ ਮੁਕਾਬਲਾ ਹੋਣਾ। ਪਿਛਲੀ ਵਾਰ ਜੇ ਅਸੀਂ ਚਾਲੀ ਪਰਸੈਂਟ ਲਿਆ ਸੀ, ਅਸੀਂ ਤਾਂ ਇਸ ਵਾਰ ਤੀਹ ਪਰਸੈਂਟ ਵੀ ਲੈ ਜੇ ਸਾਡੀ ਸਰਕਾਰ ਬਣ ਜੂ, ਕਿਉਂਕਿ ਵੋਟਾਂ ਵੰਡੀਆਂ ਜਾਣਗੀਆਂ। ਬੀਜੇਪੀ ਆ ਗਈ, ਉਹ ਆ ਗਈ, ਜਿਹੜੀ ਸਾਡੀ ਵਿਰੋਧੀ ਵੋਟ ਆ ਗਈ ਉਹ ਵੀ ਬਕਾਇਦਾ ਤੌਰ ਦੇ ਉੱਤੇ ਕਿਸੇ ਹੋਰ ਕੋਲੇ ਚਲੀ ਜਾਏਗੀ, ਬਹੁਤ ਸਾਰੇ ਵਰਗਾਂ 'ਚ ਵੰਡੀ ਜਾਏਗੀ, ਤਾਂ ਸਾਨੂੰ ਤਾਂ ਘੱਟ ਵੋਟਾਂ ਦੀ ਲੋੜ ਆ। ਕਾਂਗਰਸ ਇਹ ਕੈਲਕੂਲੇਸ਼ਨਾਂ ਕਰਕੇ ਚੱਲ ਰਹੀ ਹੈ ਕਿ ਸਾਨੂੰ ਤੇ ਬਹੁਤ ਘੱਟ ਵੋਟਾਂ ਦੀ ਲੋੜ ਆ, ਲੋੜ ਆ ਕਿ ਸਾਨੂੰ ਤੇ ਬਹੁਤ ਜ਼ਿਆਦਾ ਵੋਟਾਂ ਦੀ ਲੋੜ ਹੀ ਨਹੀਂ ਆ, ਸਾਨੂੰ ਤਾਂ ਚਾਲੀ ਬਿਆਲੀ ਪਰਸੈਂਟ ਤੇ ਸਰਕਾਰ ਬਣਾਉਣ ਦੀ ਲੋੜ ਨਹੀਂ ਆ, ਸਰਕਾਰ ਪੱਚੀ ਤੋਂ ਤੀਹ ਚ ਬਣੇਗੀ। ਇਹ ਅਸੀਂ ਬਹੁਤ ਪਹਿਲਾਂ ਕਹਿਤਾ ਸੀਗਾ ਰਾਜਨੀਤੀ ਡੀਕੋਡ 'ਚ ਕਿ ਪੱਚੀ ਤੋਂ ਤੀਹ ਦੇ ਦਰਮਿਆਨ ਸਰਕਾਰ ਬਣ ਜਾਏਗੀ, ਔਰ ਹੁਣ ਆ ਕੇ ਗੱਲ ਉੱਥੇ ਟਿਕ ਗਈ ਕਿ ਪੱਚੀ ਤੋਂ ਤੀਹ ਦੇ ਦਰਮਿਆਨ ਸਰਕਾਰ ਬਣੇਗੀ, ਯਾਨੀ ਪੱਚੀ ਪਰਸੈਂਟ ਵੋਟ ਸ਼ੇਅਰ ਜਿਹੜਾ ਲੈ ਗਿਆ ਉਹਦੀ ਪੱਚੀ ਤੋਂ ਤੀਹ ਦੇ ਵਿਚਕਾਰ ਉਹਦੀ ਸਰਕਾਰ ਬਣ ਜਾਏਗੀ। ਤਾਂ ਕਾਂਗਰਸ ਕਹਿ ਰਹੀ ਹੈ ਸਾਡੀ ਐਂਟੀ ਇਨਕੰਬੈਂਸੀ ਤਾਂ ਵੰਡੀ ਗਈ, ਜੋ ਸਾਡੀ ਐਂਟੀ ਇਨਕੰਬੈਂਸੀ ਤਾਂ ਵੱਖ-ਵੱਖ ਵਰਗਾਂ ਕੋਲੇ ਵੰਡੀ, ਜਿਹੜੇ ਸਾਡੇ ਤੋਂ ਨਾਰਾਜ਼ ਸੀ, ਜੋ ਇੱਕੋ ਨੱਕੇ ਆਮ ਆਦਮੀ ਪਾਰਟੀ ਨੂੰ ਪੈਣੇ ਸੀ, ਤਾਂ ਹੁਣ ਉਹ ਕਿਹਨੂੰ ਪੈਣਗੇ? ਬੀਜੇਪੀ ਨੂੰ ਵੀ ਪੈ ਜਾਣਗੇ, ਕਿਸਾਨਾਂ ਨੂੰ ਵੀ ਪੈ ਜਾਣਗੇ, ਥਾਂ ਥਾਂ ਦੇ ਉੱਤੇ ਪੈਣਗੇ, ਤਾਂ ਸਾਨੂੰ ਉਹਦਾ ਬੈਨੀਫਿਟ ਹੋਏਗਾ। ਇਸ ਤਰ੍ਹਾਂ ਦੇ ਫਾਰਮੂਲਿਆਂ ਨੂੰ ਮੁੱਖ ਰੱਖ ਕੇ ਹੀ ਕਾਂਗਰਸ ਪਾਰਟੀ ਇਹ ਨਵੇਂ ਤਜਰਬੇ ਕਰਨ ਜਾ ਰਹੀ ਹੈ, ਜਿਸ ਦੇ ਆਧਾਰ ਦੇ ਉੱਤੇ ਕਾਂਗਰਸ ਪਾਰਟੀ ਦੀ ਜਿਹੜੀ ਸਮਝ ਆ ਉਹ ਆਉਣ ਵਾਲੇ ਦਿਨਾਂ ਦੇ ਅੰਦਰ ਵੱਖਰੇ ਤਰੀਕੇ ਦੇ ਨਾਲ ਡਿਵੈਲਪ ਹੋਏਗੀ ਕਿ ਕਿਵੇਂ ਕਾਂਗਰਸ ਦੇ, ਔਰ ਕਾਂਗਰਸ ਦਾ ਬਹੁਤ ਸੰਕਟ ਰਿਹਾ, ਕਾਂਗਰਸ ਬੜੇ ਸੰਕਟ ਚੋਂ ਗੁਜ਼ਰ ਰਹੀ ਹੈ ਦੇਸ਼ ਦੇ ਅੰਦਰ, ਔਰ ਕਾਂਗਰਸ ਜੇ ਤਜਰਬੇ ਨਹੀਂ ਕਰੇਗੀ ਮਰ ਜਾਏਗੀ। ਇਹ ਬਹੁਤ ਵੱਡੇ ਵੱਡੇ ਵਿਦਵਾਨ ਕਹਿ ਰਹੇ ਨੇ। ਰਾਮਚੰਦਰ ਗੁਹਾ ਬਹੁਤ ਵੱਡੇ ਇਤਿਹਾਸਕਾਰ ਨੇ, ਰਾਮਚੰਦਰ ਗੁਹਾ ਨੇ ਸਿੱਧੀਆਂ ਆਲੋਚਨਾਵਾਂ ਕੀਤੀਆਂ ਨੇ ਰਾਹੁਲ ਗਾਂਧੀ ਤੋਂ ਲੈ ਕੇ ਤਮਾਮ ਲੋਕਾਂ ਦੀਆਂ। ਉਹ ਵੀ ਇਹ ਬਹੁਤ ਸਾਰੇ ਵੱਡੇ ਵੱਡੇ ਵਿਦਵਾਨ ਇਹ ਗੱਲ ਕਹਿ ਰਹੇ ਨੇ ਕਿ ਕਾਂਗਰਸ ਅਗਰ ਗੋ ਵਿਦ ਫਲੋ ਵਾਲਾ ਫਾਰਮੂਲਾ ਅਪਣਾਏਗੀ ਤਾਂ ਖਤਮ ਹੋ ਜਾਏਗੀ। ਗੋ ਵਿਦ ਫਲੋ ਉਦੋਂ ਹੁੰਦਾ ਜਦੋਂ ਤੁਸੀਂ ਤਾਕਤਵਰ ਹੋਵੋ, ਜਦੋਂ ਮਾਹੌਲ ਹੋਵੇ। ਜਦੋਂ ਤੁਹਾਡਾ ਮਾਹੌਲ ਨਹੀਂ ਹੈ, ਜੇ ਤੁਸੀਂ ਮਰ ਰਹੇ ਹੋ ਤਾਂ ਤੁਹਾਨੂੰ ਮਰਦਿਆਂ ਮਰਦਿਆਂ ਕੋਈ ਨਾ ਕੋਈ ਅੱਕ ਚੱਬ ਜਾਣਾ ਚਾਹੀਦਾ। ਜਿਵੇਂ ਪੰਜਾਬੀ 'ਚ ਕਹਿੰਦੇ ਨਾ ਮਰਦੇ ਨੇ ਅੱਕ ਚੱਬਿਆ, ਤਾਂ ਮਰਦੇ ਮਰਦੇ ਬੰਦੇ ਨੂੰ ਅੱਕ ਚੱਬ ਜਾਣਾ ਚਾਹੀਦਾ। ਦੇਸ਼ 'ਚ ਕਾਂਗਰਸ ਦਾ ਹਾਲ ਕੀ ਆ ਆਪਾਂ ਸਾਰੇ ਦੇਖ ਰਹੇ ਹਾਂ। ਇਸੇ ਕਰਕੇ ਕਾਂਗਰਸ ਇਹਨਾਂ ਨਵੇਂ ਤਜਰਬਿਆਂ ਦੇ, ਕਿਉਂਕਿ ਜੇ ਪੰਜਾਬ 'ਚ ਕਰੇਗੀ ਹੋਰ ਥਾਵਾਂ ਦੇ ਉੱਤੇ ਵੀ ਇਸ ਤਰ੍ਹਾਂ ਦੇ ਐਕਸਪੈਰੀਮੈਂਟ ਕੀਤੇ ਜਾਣਗੇ। ਔਰ ਆਪਾਂ ਦੇਖਿਆ ਸੀਐਮ ਚੰਨੀ ਵਾਲਾ ਫੈਸਲਾ ਵੀ ਹੈ ਜਿਹੜਾ, ਉਹ ਫੈਸਲਾ ਵੀ ਆਪਣੇ ਆਪ ਦੇ ਅੰਦਰ, ਹਾਲਾਂਕਿ ਉਹ ਫੈਸਲੇ ਦੇ ਬਾਰੇ ਬਹੁਤ ਸਾਰੀਆਂ ਸਮਝਾਂ ਨੇ ਕਿ ਕੋਈ ਹੋਰ ਡਿਸਾਈਡ ਨਹੀਂ ਹੋ ਰਿਹਾ ਸੀ ਤਾਂ ਸੀਐਮ ਚੰਨੀ ਡਿਸਾਈਡ ਹੋ ਗਏ, ਪਰ ਜਿਸ ਤਰੀਕੇ ਨਾਲ ਕਾਂਗਰਸ ਨੇ ਆਪਣੀ ਰਾਜਨੀਤੀ ਪਲੇ ਕੀਤੀ ਉਹਦੇ ਚੋਂ, ਜਿਸ ਤਰੀਕੇ ਨਾਲ ਕਾਂਗਰਸ ਨੇ ਯੂਪੀ ਦੇ ਦਲਿਤਾਂ ਨੂੰ ਜਚਾਇਆ ਕਿ ਦੇਖੋ ਦਲਿਤਾਂ ਦੇ ਸਭ ਤੋਂ ਵੱਡੇ ਖੈਰਖਵਾਹ ਅਸੀਂ ਹਾਂ, ਦਲਿਤਾਂ ਦਾ ਸਭ ਤੋਂ ਵੱਧ ਫਿਕਰ ਕਰਨ ਵਾਲੇ ਲੋਕ ਅਸੀਂ ਹਾਂ, ਇਹ ਕਾਂਗਰਸ ਨੇ ਦੇਸ਼ ਭਰ ਦੇ ਅੰਦਰ ਜਤਾਇਆ। ਉਸੇ ਤਰ੍ਹਾਂ ਦੀ ਰਾਜਨੀਤੀ ਕਾਂਗਰਸ ਆਉਣ ਵਾਲੇ ਦਿਨਾਂ ਦੇ ਅੰਦਰ ਵੀ ਕਰਨ ਜਾ ਰਹੀ ਹੈ। ਸ਼ਾਇਦ ਇਹੀ ਕਾਰਨ ਆ ਕਿ ਹੁਣ ਅਗਲਾ ਸੁਨੇਹਾ, ਇੱਕ ਤਾਂ ਉਹ ਸੁਨੇਹਾ ਦਿੱਤਾ, ਦੂਜਾ ਕਿ ਕਾਂਗਰਸ ਤਾਂ ਜੀ ਆਮ ਆਦਮੀ ਦੀ ਹੈ। ਔਰ ਜਿਹੜਾ ਇਹ ਮਾਹੌਲ ਹੈ, ਕਹਿੰਦੇ ਆ ਨਾ ਮਾਹੌਲ, ਬੰਦਾ ਮਾਹੌਲ ਨਹੀਂ ਬਦਲਦਾ, ਮਾਹੌਲ ਬੰਦੇ ਨੂੰ ਬਦਲ ਦਿੰਦਾ। ਤਾਂ ਮਾਹੌਲ ਆ ਜਿਹੜਾ ਉਹ ਰਾਜਨੀਤਿਕ ਮਾਹੌਲ ਆ, ਔਰ ਰਾਜਨੀਤੀ ਦੀਆਂ ਰਮਜ਼ਾਂ ਬੜੀਆਂ ਇਸ ਗੱਲ 'ਚ ਡੂੰਘੀਆਂ ਹੁੰਦੀਆਂ ਨੇ।
ਜਿਹੜੇ ਰਾਜਨੀਤੀ ਨੂੰ ਸਟੱਡੀ ਕਰਦੇ ਆ, ਸਮਝਦੇ ਆ, ਐਨਾਲਿਸਿਸ ਕਰਦੇ ਆ, ਵਿਸ਼ਲੇਸ਼ਣ ਕਰਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਕਿੱਥੇ ਕੰਨ ਦੱਬਾਂਗੇ ਪੂਛ ਖੜੀ ਹੋਊ, ਕਦੋਂ ਪੂਛ ਦੱਬਾਂਗੇ ਕੰਨ ਖੜੇ ਹੋਣਗੇ। ਇਹ ਹੁੰਦੇ ਹੈਗੇ ਬੜੇ ਹੰਢੇ ਹੋਏ ਜਿਹੜੇ ਸਿਆਸਤਦਾਨ ਹੁੰਦੇ, ਉਹਨਾਂ ਨੂੰ ਪਤਾ ਹੁੰਦਾ ਕਦੋਂ ਕੰਨ ਦੱਬੋਗੇ ਪੂਛ ਖੜੀ ਹੋਊ, ਜਦੋਂ ਪੂਛ ਦੱਬੋਗੇ ਕੰਨ ਖੜੇ ਹੋਣਗੇ। ਇਹ ਹਰੇਕ ਬੰਦੇ ਨੂੰ ਨਹੀਂ ਪਤਾ ਹੁੰਦਾ ਰਾਜਨੀਤੀ 'ਚ। ਤਾਂ ਉਹ ਵੱਡੇ ਵੱਡੇ ਮੰਥਨ ਸਾਰੀਆਂ ਪਾਰਟੀਆਂ ਚੱਲ ਰਹੇ ਨੇ। ਆਮ ਆਦਮੀ ਪਾਰਟੀ 'ਚ ਵੀ ਤਜਰਬੇ ਹੋਣਗੇ, ਬੀਜੇਪੀ ਵੀ ਕੋਈ ਘੱਟ ਨਹੀਂ ਗੁਜ਼ਾਰੇਗੀ, ਬੀਜੇਪੀ ਵੀ ਨਵੇਂ ਤਜਰਬੇ ਕਰੇਗੀ, ਇਸੇ ਤਰੀਕੇ ਦੇ ਨਾਲ ਅਕਾਲੀ ਦਲ ਵੀ ਕਰੇਗਾ, ਬਾਕੀ ਪਾਰਟੀਆਂ ਵੀ ਕਰਨਗੀਆਂ। ਪਰ ਕਾਂਗਰਸ ਨੇ ਆਪਣੇ ਪੱਤੇ ਅਜੇ ਖੋਲ੍ਹਣੇ ਆ। ਉਹ ਪੱਤੇ ਅਸੀਂ ਤੁਹਾਡੇ ਕੋਲ ਪਹਿਲਾਂ ਖੋਲ੍ਹਤੇ, ਕਿਉਂਕਿ ਅਸੀਂ ਜਿਹੜੀ ਸੂਚਨਾ ਦਿੰਦੇ ਹਾਂ, ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖਿਓ ਕਿਸ ਤਰੀਕੇ ਦੇ ਨਾਲ ਇਸ ਤਰ੍ਹਾਂ ਦੇ ਤਜਰਬੇ ਜਿਹੜੇ ਹੋਣਗੇ। ਕੱਲ੍ਹ ਤੁਹਾਨੂੰ ਕਿਹਾ ਸੀ ਵੀਹ ਸੀਟਾਂ ਬਦਲਣ ਜਾ ਰਹੀ ਹੈ ਕਾਂਗਰਸ। ਅੱਜ ਹੀ ਕਾਂਗਰਸ ਦੇ ਬਹੁਤ ਸਾਰੇ ਐਮਐਲਏ ਦੇ ਸਾਨੂੰ ਫੋਨ ਖੜਕੇ ਕਿ ਕੀ ਹੋ ਰਿਹਾ ਹੈਗਾ, ਕਿਉਂ ਹੋ ਰਿਹਾ ਹੈਗਾ, ਸਾਡੀ ਫਿਕਰ ਅੱਜ ਉਹਨਾਂ ਨੂੰ ਕਿ ਸਾਡੀ ਨਾ ਕੱਟੀ ਜਾਵੇ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਅੰਦਰ ਤੁਹਾਨੂੰ ਅਸੀਂ ਦੱਸਿਆ ਕਿ ਵੀਹ ਟਿਕਟਾਂ ਕਾਂਗਰਸ ਕੱਟੀਆਂ ਜਾਣਗੀਆਂ ਔਰ ਨਵੇਂ ਤਜਰਬੇ ਪੰਦਰਾਂ ਵੀ ਹੋ ਸਕਦੇ ਨੇ, ਵੀਹ ਵੀ ਹੋ ਸਕਦੇ ਨੇ। ਇਸ ਤਰ੍ਹਾਂ ਦੇ ਚਿਹਰੇ ਉਤਾਰੇ ਜਾਣਗੇ ਜਿਹੜੇ ਤੁਹਾਨੂੰ ਹੈਰਾਨ ਕਰਨਗੇ, ਜਿਨ੍ਹਾਂ ਦੇ ਜ਼ਰੀਏ ਕਾਂਗਰਸ ਰਾਜਨੀਤੀ ਦੇ ਨੈਰੇਟਿਵ ਨੂੰ, ਪੋਲੀਟੀਕਲ ਨੈਰੇਟਿਵ ਨੂੰ ਕਾਂਗਰਸ ਚੇਂਜ ਕਰਨ ਦੀ ਕੋਸ਼ਿਸ਼ ਕਰੇਗੀ, ਜਿਹਦੇ ਆਧਾਰ ਦੇ ਉੱਤੇ ਕਾਂਗਰਸ ਇਹ ਕਹੇਗੀ ਕਿ ਅਸੀਂ ਆਉਣ ਵਾਲੇ ਦਿਨਾਂ ਦੀ ਜਾਂ ਭਵਿੱਖ ਦੀ ਰਾਜਨੀਤੀ ਅਸੀਂ ਆ, ਅਸੀਂ ਉਹ ਰਾਜਨੀਤੀ ਕਰਨ ਜਾ ਰਹੇ ਹਾਂ ਜਿਹੜੀ ਨਹੀਂ ਕੀਤੀ। ਹਾਲਾਂਕਿ ਇਸ ਤਰ੍ਹਾਂ ਦੀ ਰਾਜਨੀਤੀ ਪੰਜਾਬ 'ਚ ਬਹੁਤ ਹੋਈ ਹੈ। ਸਭ ਤੋਂ ਪਹਿਲਾ ਐਕਸਪੈਰੀਮੈਂਟ ਜੇ ਵੈਸੇ ਦੇਖਣਾ ਹੋਵੇ ਤਾਂ ਮਨਪ੍ਰੀਤ ਬਾਦਲ ਵੇਲੇ ਜਦੋਂ ਕਿਹਾ ਗਿਆ ਸੀ ਸਿਸਟਮ ਸਿਸਟਮ ਨੂੰ ਬਦਲਣ ਦੀ ਗੱਲ, ਜਦੋਂ ਮਨਪ੍ਰੀਤ ਬਾਦਲ ਕਹਿੰਦੇ ਨਿਜ਼ਾਮ ਬਦਲਣਾ, ਮਨਪ੍ਰੀਤ ਬਾਦਲ ਦਾ ਇੱਕ ਪੱਕਾ ਡਾਇਲੌਗ ਹੁੰਦਾ ਸੀ ਨਿਜ਼ਾਮ ਬਦਲਣਾ, ਤਾਂ ਉਹ ਨਿਜ਼ਾਮ ਬਦਲਣ ਦੀਆਂ ਗੱਲਾਂ ਤੋਂ ਲੈ ਕੇ ਕਾਂਗਰਸ 'ਚ ਆ ਵੀ ਗਏ ਮਨਪ੍ਰੀਤ। ਤੇ ਹੁਣ ਉਹੀ ਕਾਂਗਰਸ ਕਹਿ ਰਹੀ ਹੈ ਕਿ ਇਕੱਲੇ ਨਿਜ਼ਾਮ ਮਨਪ੍ਰੀਤ ਬਾਦਲ ਨਹੀਂ, ਅਸੀਂ ਵੀ ਨਿਜ਼ਾਮ ਬਦਲਣਾ ਜਾਣਦੇ ਹਾਂ, ਰਾਹੁਲ ਗਾਂਧੀ ਵੀ ਨਿਜ਼ਾਮ ਬਦਲਣਾ ਜਾਣਦੇ ਨੇ। ਇਸੇ ਤਰ੍ਹਾਂ ਦੀ ਇੱਕ ਸਮਝ ਨੂੰ ਲੈ ਕੇ ਕਾਂਗਰਸ ਪਾਰਟੀ ਹੈ ਜਿਹੜੀ ਉਹ ਵੱਖ-ਵੱਖ ਤਰੀਕੇ ਦੇ ਨਾਲ ਕਰੇਗੀ ਔਰ ਆਉਣ ਵਾਲੇ ਦਿਨਾਂ ਦੇ ਅੰਦਰ ਇਹ ਸਿਆਸਤ ਆ ਜਿਹੜੀ ਬੜੀ ਜਲਦੀ, ਕਿਉਂਕਿ ਅੱਜ ਪਹਿਲੀ ਲਿਸਟ ਦੇ ਉੱਤੇ ਜਿਹੜਾ ਅਸੀਂ ਤੁਹਾਨੂੰ ਦੱਸ ਰਹੇ ਹਾਂ, ਲਿਸਟਾਂ ਦੇ ਉੱਤੇ ਮੋਹਰ ਲੱਗ ਰਹੀ ਹੈਗੀ ਤੇ ਇਹ ਲਿਸਟਾਂ ਨੇ ਜਿਹੜੀਆਂ ਉਹ ਆਉਣ ਵਾਲੇ ਦਿਨਾਂ ਦੇ ਅੰਦਰ ਤੁਹਾਡੇ ਸਾਹਮਣੇ ਹੋਣਗੀਆਂ। ਬੜੀ ਜਲਦੀ ਪਹਿਲੀ ਲਿਸਟ ਆ ਜਿਹੜੀ ਸਾਨੂੰ ਪਤਾ ਲੱਗਿਆ। ਹਾਲਾਂਕਿ ਨੱਬੇ ਸੀਟਾਂ ਤੇ ਚਰਚਾ ਚੱਲ ਰਹੀ ਆ ਕਾਂਗਰਸ ਦੀਆਂ ਤੇ, ਪਰ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਨੱਬੇ ਸੀਟਾਂ ਦੇ ਉੱਤੇ ਚਰਚਾ ਚੱਲ ਰਹੀ ਹੈ, ਪਰ ਇਹ ਸਹਿਮਤੀ ਹੈ ਜਿਹੜੀ ਉਹ ਅਜੇ ਪਹਿਲੀ ਜਿਹੜੀ ਲਿਸਟ ਆਉਣੀ ਆ ਉਹ ਥੋੜੀਆਂ ਜਿਹੜੀਆਂ ਸੀਟਾਂ ਦੀ ਆਏਗੀ। ਇਸੇ ਨੂੰ ਲੈ ਕੇ ਲਗਾਤਾਰ ਚਰਚਾ ਜਿਹੜੀ ਉਹ ਸੰਵਾਦ, ਰਾਜਨੀਤੀ ਤੇ ਟਿੱਪਣੀਆਂ, ਕਿਉਂਕਿ ਅਸੀਂ ਆਉਣ ਵਾਲੇ ਦਿਨਾਂ 'ਚ ਚੋਣਾਂ ਆ ਰਹੀਆਂ ਨੇ ਔਰ ਤੁਹਾਨੂੰ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ ਰਾਜਨੀਤੀ ਦੇ ਉੱਤੇ ਸਭ ਤੋਂ ਅਹਿਮ ਟਿੱਪਣੀਆਂ ਤੇ ਰਾਜਨੀਤੀ ਨੂੰ ਜੇ ਤੁਸੀਂ ਜਾਣਨਾ, ਜੇ ਅੰਦਰ ਦੀਆਂ ਖਬਰਾਂ ਨੇ, ਚਾਹੇ ਰਾਜਨੀਤੀ ਦਾ ਵਿਸ਼ਲੇਸ਼ਣ, ਲਗਾਤਾਰ ਤੁਸੀਂ Pro Punjab Tv ਨਾਲ ਜੁੜੇ ਵੀ ਰਹੋ, ਦੇਖਦੇ ਵੀ ਰਹੋ। ਤਾਂ Pro Punjab Tv ਦੇ ਉੱਤੇ ਤੁਸੀਂ ਆਉਣ ਵਾਲੇ ਦਿਨਾਂ 'ਚ ਲਿਸਟ ਜਿਹੜੀ ਆਉਣੀ ਹੈ 'ਚ ਕੌਣ ਕੌਣ ਹੋਣਗੇ ਤੁਹਾਨੂੰ ਚਿਹਰੇ ਦੱਸਾਂਗੇ ਥੋੜੇ ਜਿਹੇ ਦਿਨਾਂ ਬਾਅਦ। ਰੁਕ ਜਾਓ ਥੋੜਾ ਜਿਹਾ, ਥੋੜੇ ਜਿਹੇ ਦਿਨਾਂ ਬਾਅਦ ਚਿਹਰੇ ਆ ਜਿਹੜੇ ਜਿਹੜੇ ਉਹ ਵੀ ਤੁਹਾਨੂੰ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਕਿਹੜੇ ਚਿਹਰੇ ਆ ਜਿਹੜੇ ਉਹ ਆਉਣ ਵਾਲੇ ਦਿਨਾਂ ਦੇ ਅੰਦਰ ਜਿਹੜਾ ਹੋਣਗੇ, ਉਹ ਉਹ ਚਿਹਰਿਆਂ ਦੇ ਉੱਤੇ ਹੀ ਆਉਣ ਵਾਲੇ ਦਿਨਾਂ 'ਚ ਮੋਹਰ ਲੱਗੇਗੀ, ਜਿਨ੍ਹਾਂ ਚਿਹਰਿਆਂ ਦੀ ਚਰਚਾ ਤੁਹਾਨੂੰ ਅਸੀਂ ਦੱਸਾਂਗੇ। ਤਾਂ ਕਿਸ ਤਰੀਕੇ ਦੇ ਨਾਲ।